नमस्कार, मैं मिनी चाहल और आप देख रहे हैं the beats. आज हमारे साथ है मिस्टर विकास कपूर, जो आईडीपी सर्टिफाइड वीजा काउंसलर और एजुकेशनल कंसल्टेंट है और ये रेड सफायर इमिग्रेशन के ऑनर भी हैं। तो आज का हमारा चर्चा का विषय है वीजा। आज से 2 साल पहले या उससे पहले की बात करें तो वीजा जो थे हाई पीक पे थे और लोगों को कंफर्म होता था कि उन्होंने जाना कहाँ है। लेकिन 2 साल के बाद, मीन्स अब की बात करें तो वीजाज में प्रॉब्लम भी आ रही है और लोग खुद कंफ्यूज हैं कि वो जाए तो कहाँ जाए। तो आज हमारे साथ हैं एजुकेशनल कंसल्टेंट। तो सबसे पहले सर, मैं आपसे बात करूंगी। नमस्कार सर।
ਨਮਸਕਾਰ ਜੀ, ਨਮਸਕਾਰ।
सर, सबसे पहले मैं आपसे बात करूंगी, आपका है आईडीपी सर्टिफाइड एजुकेशनल कंसल्टेंट।
ਜੀ।
आप मेरे को बताएंगे एजुकेशनल कंसल्टेंट और एजेंट में क्या फर्क है?
ਬਹੁਤ ਵਧੀਆ ਕੁਐਸਚਨ ਪੁੱਛਿਆ ਮੈਮ ਤੁਸੀਂ। ਐਜੂਕੇਸ਼ਨਲ ਕੰਸਲਟੈਂਟ ਜਾਂ ਸਰਟੀਫਾਈਡ ਐਜੂਕੇਸ਼ਨਲ ਕੰਸਲਟੈਂਟ ਇੱਕ ਉਹ ਪਦਵੀ ਹੈ, ਜਿਵੇਂ ਕੋਈ ਡਾਕਟਰ ਹੈ, ਕੋਈ ਟ੍ਰੀਟਮੈਂਟ ਕਰਦਾ, ਉਹਨੇ ਇੱਕ ਡਾਕਟਰੀ ਪੜ੍ਹੀ ਹੋਈ ਹੈ। ਹੁਣ ਡਾਕਟਰਸ ਤਾਂ ਕੁਐਕਸ ਵੀ ਬੈਠੇ ਆ, ਜਿਨ੍ਹਾਂ ਕੋਲ ਕੋਈ ਕੁਆਲੀਫਿਕੇਸ਼ਨ ਨਹੀਂ ਹੈ, ਉਹ ਬੈਠੇ ਆ, ਪ੍ਰੈਕਟਿਸ ਕਰੀ ਜਾਂਦੇ ਆ ਪਿੰਡਾਂ ਦੇ ਵਿੱਚ, ਛੋਟੇ ਕਸਬਿਆਂ ਦੇ ਵਿੱਚ। ਉਹਨਾਂ ਨੂੰ ਵੀ ਲੋਕ ਡਾਕਟਰ ਕਹਿੰਦੇ ਆ। ਇੱਕ MBBS, MD, MCH, MS ਕਰਕੇ ਆਉਂਦੇ ਆ, ਜਿਹੜੇ ਪੜ੍ਹਾਈ ਕਰਕੇ ਆਉਂਦੇ ਆ, ਜਿਨ੍ਹਾਂ ਨੂੰ ਇੱਕ ਡਿਗਰੀ ਮਿਲਦੀ ਹੈ, ਇੱਕ ਰੈਕਗਨੀਸ਼ਨ ਮਿਲਦੀ ਹੈ। ਇਹੀ ਫਰਕ ਹੈ ਇੱਕ ਏਜੰਟ ਤੇ ਐਜੂਕੇਸ਼ਨ ਕੰਸਲਟੈਂਟ 'ਚ। ਏਜੰਟ ਨੇ ਕਿਤੋਂ ਕੰਮ ਸਿੱਖਿਆ, ਥੋੜਾ ਬਹੁਤ ਕੀਤਾ, ਦੁਕਾਨ ਖੋਲ ਕੇ ਆਪਣਾ ਬੈਠ ਗਿਆ। ਐਜੂਕੇਸ਼ਨ ਕੰਸਲਟੈਂਟ ਜਾਂ ਜਿਵੇਂ ਮੈਂ ਸਰਟੀਫਾਈਡ ਹੈ, ਮੈਂ ਆਈਡੀਪੀ ਤੋਂ ਸਰਟੀਫਿਕੇਸ਼ਨ ਹੈ, ਵਰਲਡ ਦੀ ਨੰਬਰ 1 ਕੰਪਨੀ ਤੋਂ ਹੈ। ਸਰਟੀਫਿਕੇਸ਼ਨ ਦੇ ਲਈ ਤੁਹਾਨੂੰ ਕੁਝ ਜਿਹੜਾ ਹੈਗਾ ਆਪਣੇ ਆਪ ਨੂੰ ਪ੍ਰੂਵ ਕਰਨਾ ਪੈਂਦਾ, ਆਪਣੀ ਨੌਲੇਜ ਪ੍ਰੂਵ ਕਰਨੀ ਪੈਂਦੀ ਹੈ, ਟੈਸਟ ਦੇਣੇ ਪੈਂਦੇ ਆ, ਉਸ ਤੋਂ ਬਾਅਦ ਤੁਹਾਨੂੰ ਸਰਟੀਫਿਕੇਸ਼ਨ ਮਿਲਦੀ ਹੈ ਤਾਂ ਕਿ ਤੁਹਾਨੂੰ ਇੱਕ ਸਟੈਂਪ ਮਿਲ ਜਾਂਦੀ ਹੈ ਕਿ ਤੁਸੀਂ ਇੰਨੇ ਇੰਟੈਲੀਜੈਂਟ ਹੈਗੇ ਹੋ, ਤੁਸੀਂ ਇੱਕ ਐਜੂਕੇਸ਼ਨਲ ਕੰਸਲਟੈਂਟ ਬਣਨ ਦੇ ਲਾਇਕ ਹੋ।
ਓਕੇ, ਤੇ ਸਰ, ਮੇਰਾ ਸੈਕੰਡ ਕੁਐਸਚਨ ਤੁਹਾਡੇ ਲਈ ਹੈ। ਜਿਵੇਂ ਮੈਂ ਕਿਹਾ ਕਿ ਅੱਜ ਸਾਡਾ ਚਰਚਾ ਹੈ ਵੀਜ਼ਾ, ਹੈ ਨਾ, ਤੇ ਲੋਕੀ ਬੜੇ ਪਰੇਸ਼ਾਨ ਆ ਅੱਜ ਕੱਲ ਕਿਉਂਕਿ ਕਨਾਡਾ ਦੇ, ਆਸਟ੍ਰੇਲੀਆ ਦੇ ਵੀਜ਼ਾਸ ਘੱਟ ਲੱਗਦੇ ਆ। ਅਗਰ ਕਿਸੇ ਦਾ ਲੱਗਦਾ, ਫਿਰ ਉਹਨਾਂ ਨੂੰ ਪੀਆਰ 'ਚ ਪ੍ਰੋਬਲਮ ਆਂਦੀ ਜਾਂ ਵਰਕ 'ਚ ਜਾਂ ਸਟੱਡੀ 'ਚ ਪ੍ਰੋਬਲਮ ਆਂਦੀ। ਤੁਸੀਂ ਕਿਹੜੀ ਕੰਟਰੀ ਇਸ ਟਾਈਮ ਪ੍ਰੈਫਰ ਕਰੋਗੇ ਕਿ ਅਗਰ ਉੱਥੇ ਵੀਜ਼ਾ ਲੱਗੇ ਜਾਂ ਸਟੱਡੀ ਵੀਜ਼ਾ ਜਾਂ ਵਰਕ ਪਰਮਿਟ ਕੋਈ ਵੀ ਆ, ਕਿਹੜੀ ਕੰਟਰੀ ਤੁਸੀਂ ਪ੍ਰੈਫਰ ਕਰੋਗੇ?
ਬਹੁਤ ਵਧੀਆ ਕੁਐਸਚਨ ਹੈ ਜੀ, ਔਰ ਅੱਜ ਦੀ ਡੇਟ ਦੇ ਵਿੱਚ ਸਾਰਿਆਂ ਦੇ ਲਈ ਇਹ ਹੌਟ ਟੌਪਿਕ ਹੈ, ਕਿਉਂਕਿ ਜਿਹੜਾ ਆਪਣਾ ਟ੍ਰੈਂਡ ਹੈ, ਜਿਵੇਂ ਆਪਾਂ ਪੰਜਾਬ ਚੋਂ ਹੈ ਬਿਲੋਂਗ ਕਰਦੇ, ਪੰਜਾਬੀਆਂ ਦਾ ਮੇਨ ਟ੍ਰੈਂਡ ਜਿਹੜਾ ਹੈ ਉਹ ਚਾਰ ਪੰਜ ਕੰਟਰੀਆਂ ਦਾ ਹੀ ਫੋਕਸ ਰਿਹਾ ਪਿਛਲੇ 10-15 ਸਾਲਾਂ ਦੇ ਵਿੱਚ। ਜੇ ਆਪਾਂ ਗੱਲ ਕਰੀਏ ਬਾਹਰ ਜਾ ਕੇ ਸੈਟਲ ਹੋਣ ਦੀ, ਉਸ ਵਿੱਚ ਕੈਨੇਡਾ, USA, ਆਸਟ੍ਰੇਲੀਆ, ਨਿਊਜ਼ੀਲੈਂਡ and UK। ਪਰ ਤੁਹਾਨੂੰ ਇਹ ਵੀ ਐਗਰੀ ਹੋਣਾ ਪਊਗਾ ਮੇਰੇ ਨਾਲ, ਹਰ ਚੀਜ਼ ਦਾ ਇੱਕ ਪੀਕ ਲੈਵਲ ਹੁੰਦਾ ਹੈ।
ਜੀ ਬਿਲਕੁਲ।
ਹੁਣ ਇਹ ਕੰਟਰੀਜ਼ ਜਿਹੜੀਆਂ ਹੈਗੀਆਂ, ਜਿਹੜੀ ਇੱਥੇ ਸੈਟਲਮੈਂਟ ਈਜ਼ੀ ਕਿਉਂ ਸੀ ਜੀ? ਇੱਥੇ ਲੇਬਰ ਸ਼ਾਰਟੇਜ ਸੀ, ਆਪਾਂ ਉਹ ਵੈਕਿਊਮ ਨੂੰ ਫਿਲ ਕਰਤਾ। ਹੁਣ ਇੱਥੇ ਲੇਬਰ ਸ਼ਾਰਟੇਜ ਖਤਮ ਹੋ ਗਈ ਹੈ। ਆਪਾਂ ਨੂੰ ਵੀਡੀਓਜ਼ ਵੀ ਦੇਖਣ ਨੂੰ ਮਿਲ ਰਹੇ ਹੈ ਕਿ ਇੱਥੇ ਲੇਬਰ ਸ਼ਾਰਟੇਜ ਹੈ ਨਹੀਂ ਗੀ, ਨਾ ਭੇਜੋ।
ਨੋ ਡਾਊਟ ਬਾਹਰ ਜਾਣਾ, ਸੈਟਲ ਹੋਣਾ ਕੋਈ ਬੁਰੀ ਗੱਲ ਨਹੀਂ ਹੈਗੀ, ਬਹੁਤ ਅੱਛਾ ਤੁਹਾਨੂੰ ਜਿਹੜਾ ਹੈਗਾ ਫਿਊਚਰ ਮਿਲ ਜਾਂਦਾ ਹੈ, ਸਿਸਟਮੈਟਿਕ ਕੰਟਰੀਜ਼ ਹੈ। ਲੇਕਿਨ ਨਾ ਅਸੀਂ ਵਰਕਆਊਟ ਨਹੀਂ ਪ੍ਰੋਪਰ ਕੀਤਾ ਹੋਇਆ ਜੀ। ਅੱਜ ਦੀ ਡੇਟ 'ਚ ਮੈਂ ਗੱਲ ਕਰਾਂ, ਜਿੰਨੀ ਮੌਜ ਆਪਾਂ ਨੂੰ ਕੈਨੇਡਾ, ਆਸਟ੍ਰੇਲੀਆ ਨੇ ਕਰਵਾਈ ਹੈ, ਉਨੀ ਮੌਜ ਅੱਜ ਦੀ ਡੇਟ ਦੇ ਵਿੱਚ ਜੇ ਕੋਈ ਸਟੂਡੈਂਟ ਹੈ, ਉਹ ਯੂਰਪ ਦੇ ਵਿੱਚ ਜਾਂਦਾ ਹੈ, ਉਹ ਉਸ ਤੋਂ ਜ਼ਿਆਦਾ ਬੈਟਰ ਰਹੂਗਾ, ਉਸ ਤੋਂ ਜ਼ਿਆਦਾ ਕੰਫਰਟੇਬਲ ਰਹੂਗਾ, ਉਸ ਤੋਂ ਜ਼ਿਆਦਾ ਅਰਨ ਕਰੂਗਾ ਡਿਊਰਿੰਗ ਸਟੱਡੀ ਵੀ, ਤੇ ਉਸ ਤੋਂ ਬਾਅਦ ਉਹਦੀ ਸੈਟਲਮੈਂਟ ਵੀ ਉਨੀ ਈਜ਼ੀ ਹੈ।
ਯੂਰਪ, ਤੁਸੀਂ ਯੂਰਪ ਕਹਿ ਰਹੇ ਹੋ ਕਿ ਉੱਥੇ ਵੀਜ਼ਾ ਲਗਵਾਉਣਾ ਚਾਹੀਦਾ। ਤੁਸੀਂ ਉਹਨੂੰ ਸਟੱਡੀ ਲਈ ਕਿਉਂ ਪ੍ਰੈਫਰ ਕਰਨਾ ਚਾਹੋਗੇ? ਕਿਉਂ ਸਟੱਡੀ ਇਨ ਯੂਰਪ, ਵਾਈ?
ਹਾਂਜੀ, ਬਹੁਤ ਅੱਛਾ ਕੁਐਸਚਨ ਹੈ ਮੈਮ। ਐਕਚੁਅਲੀ ਜਿਵੇਂ ਹੁਣ ਸਟੱਡੀ ਹੈ, ਸਟੱਡੀ ਕਰਨ ਜਾਣੀ ਹੈ, ਸਾਰੀਆਂ ਕੰਟਰੀਆਂ 'ਚ ਅਵੇਲੇਬਲ ਹੈ, ਸਾਰੀਆਂ ਸਟੱਡੀ ਆਲਮੋਸਟ ਇਕੁਅਲ ਹੈ, ਕਿਉਂਕਿ ਸਾਰੀਆਂ ਡਿਵੈਲਪ ਕੰਟਰੀਜ਼ ਹੈ, ਹਨਾ? ਕੈਨੇਡਾ, ਆਸਟ੍ਰੇਲੀਆ, ਯੂਕੇ, USA ਔਰ Europe. Why Europe, study in Europe? ਉਹਦਾ ਮੇਨ ਕਾਰਨ ਇਹ ਹੈ, ਇੱਕ ਤਾਂ ਕਾਸਟ ਇਫੈਕਟਿਵ ਹੈ, ਸਾਨੂੰ ਵੱਡੀ ਗੱਲ ਹੈ, ਕਿਉਂਕਿ ਆਪਾਂ ਕਿਤੇ ਡਾਲਰਾਂ 'ਚ ਦਿੰਦੇ ਪੇਮੈਂਟ, ਕਿਤੇ ਯੂਰੋ 'ਚ ਦਿੰਦੇ ਆ, ਕਿਤੇ ਪਾਉਂਡ 'ਚ ਦਿੰਦੇ ਆ। ਆਪਾਂ ਹੁਣ ਕੰਪੈਰੀਜ਼ਨ ਕਰੀਏ, ਜਿਵੇਂ ਯੂਕੇ ਇਸ ਵੇਲੇ ਬਹੁਤ ਜ਼ਿਆਦਾ ਹਿੱਟ ਹੋਇਆ ਹੋਇਆ ਵੀ ਯੂਕੇ 'ਚ ਭੇਜ ਦਿਓ ਸਟੂਡੈਂਟ ਨੂੰ, ਵੀਜ਼ਾ ਸਭ ਨੂੰ ਜ਼ਿਆਦਾ ਆ ਰਹੇ ਯੂਕੇ ਦੇ, ਨੋ ਡਾਊਟ ਆ ਰਹੇ ਆ। ਹੁਣ ਯੂਕੇ 'ਚ ਪਾਉਂਡ 'ਚ ਪੇਮੈਂਟ ਹੈ, ਜੇ 16,000 ਪਾਉਂਡ ਹੋਈ ਤੇ ਉਹਦੀ 19 ਲੱਖ 20 ਹਜ਼ਾਰ ਸਾਲ ਦੀ ਫੀਸ ਹੋ ਗਈ। 3 ਸਾਲ ਦੀ ਗ੍ਰੈਜੂਏਸ਼ਨ ਹੈ ਜੀ। ਹੁਣ ਇੱਕ ਕਲਾਇੰਟ 57 58 ਲੱਖ ਰੁਪਏ ਦੀ ਬੱਚੇ ਨੂੰ ਐਜੂਕੇਸ਼ਨ ਕਰਾਣੀ ਸਾਰਿਆਂ ਦੇ ਲਈ ਪੋਸੀਬਲ ਨਹੀਂ ਹੁੰਦੀ।
ਬਿਲਕੁਲ ਬਿਲਕੁਲ
ਆਪਣਾ ਕੈਨੇਡਾ ਪਹਿਲਾਂ ਇੱਥੇ ਜ਼ਿਆਦਾ ਚੱਲਦਾ ਸੀਗਾ, ਕਿਉਂਕਿ ਕੈਨੇਡਾ value for money product ਸੀਗਾ ਵੀ ਪੜ੍ਹਾਈ ਵੀ 2 ਸਾਲ ਦੀ ਸੀ, ਡਿਪਲੋਮਾ ਛੋਟਾ ਜਿਹਦੇ ਨਾਲ ਵਰਕ ਪਰਮਿਟ ਮਿਲ ਜਾਂਦਾ ਸੀ ਆਪਾਂ ਨੂੰ, ਔਰ 10 ਕੁ ਲੱਖ ਰੁਪਏ ਤਕਰੀਬਨ ਫੀਸ ਸੀ, ਵੀ 20 ਲੱਖ ਰੁਪਏ ਦੇ ਵਿੱਚ 2 ਸਾਲ ਦੀ ਫੀਸ ਹੋ ਜਾਂਦੀ ਤੇ ਪੜ੍ਹਾਈ ਹੋ ਜਾਂਦੀ ਡਿਪਲੋਮਾ। ਹੁਣ ਉਸ ਚੀਜ਼ ਦਾ ਜੇ ਕੋਈ ਸਬਸਟੀਟਿਊਟ ਆਪਾਂ ਲੱਭਣਾ ਹੈ, ਜੇ ਕੈਨੇਡਾ ਵੀਜ਼ਾ ਘੱਟ ਦੇ ਰਿਹਾ, ਕੈਨੇਡਾ ਫੁੱਲ ਹੋ ਗਿਆ, ਓਵਰਕਰਾਊਡਡ ਹੋ ਗਿਆ, ਕੰਮ ਨਹੀਂ ਮਿਲ ਰਿਹਾ, ਤੇ ਉਹਦਾ ਬੈਸਟ ਸਬਸਟੀਟਿਊਟ ਯੂਰਪ ਹੈ। ਯੂਰਪ ਇੱਕ ਇੰਨਾ ਵੱਡਾ ਸਮੁੰਦਰ ਹੈ, ਇੰਨੀ ਐਜੂਕੇਸ਼ਨ 'ਚ ਫੈਸਿਲਿਟੀਜ਼ ਹੈ, ਇੰਨੀਆਂ ਸਸਤੀਆਂ ਐਜੂਕੇਸ਼ਨ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦਵਾਂ, ਯੂਰਪ ਦੀ ਕੰਟਰੀ ਹੈ ਜਰਮਨੀ। ਵਰਲਡ ਦੇ ਵਿੱਚ ਤੀਜੇ ਨੰਬਰ ਦੀ ਇਕਨੋਮੀ ਹੈ ਜੀ ਉਹਦੀ। ਯੂਰਪ ਦੀ ਪਹਿਲੇ ਨੰਬਰ ਦੀ ਇਕਨੋਮੀ ਹੈ ਜਰਮਨੀ। ਔਰ ਜਰਮਨੀ ਨੇ ਟੋਟਲ ਫ੍ਰੀ ਕੀਤੀ ਹੋਈ ਹੈ ਜੀ ਐਜੂਕੇਸ਼ਨ। Can you imagine? ਤੁਸੀਂ ਪਲੱਸ 2 ਤੋਂ ਬਾਅਦ ਸਟੂਡੈਂਟ 3 ਸਾਲ ਦੀ ਗ੍ਰੈਜੂਏਸ਼ਨ ਟੋਟਲੀ ਫ੍ਰੀ ਹੈ ਜੀ। Totally free, absolutely free, and nobody knows that. ਜੇ ਪਤਾ ਵੀ ਹੈ ਤੇ ਆਪਣੇ ਮਾਰਜਨ ਕਰਕੇ ਲੋਕ ਉਹਨਾਂ ਨੂੰ ਗਾਈਡ ਨਹੀਂ ਕਰਦੇ, ਕਿਉਂਕਿ ਜਿਹੜੀ ਫ੍ਰੀ ਹੈ ਉਹ ਪਬਲਿਕ ਯੂਨੀਵਰਸਿਟੀਜ਼ ਹੈ, ਸਰਕਾਰੀ ਯੂਨੀਵਰਸਿਟੀਜ਼ ਹੈ, ਉਹਦੇ 'ਚ ਕੋਈ ਕਮਿਸ਼ਨ ਨਹੀਂ ਆਣਾ।
ਗਾਈਡ ਨਹੀਂ ਕਰਦੇ।
ਅਸੀਂ ਕਿਹਾ ਕਿ ਆਪਣੇ ਚਾਰਜੇਸ ਲੈ ਲੈਂਦੇ ਆ, ਮੈਂ ਭੇਜਦਾ, ਜਰਮਨੀ ਭੇਜਦਾ। ਇਟਲੀ 'ਚ ਕੀ ਹੈ? ਇਟਲੀ 'ਚ 3 ਸਾਲ ਦੀ ਗ੍ਰੈਜੂਏਸ਼ਨ ਹੈ, 6 ਮਤਲਬ 6 ਸਮੈਸਟਰ ਹੋ ਗਏ। ਇੱਕ ਸਮੈਸਟਰ ਦੀ ਤੁਸੀਂ ਫੀਸ ਦਿਓ, ਪੰਜ ਸਮੈਸਟਰ ਦੀ ਉੱਥੇ ਜਾ ਕੇ ਵੇਵਰ ਹੋ ਜਾਂਦੀ ਹੈ। Nobody knows that. ਕਿਉਂ ਨਾ ਯੂਰਪ ਭੇਜੀਏ, ਦੱਸੋ ਮੈਨੂੰ। ਇਹ ਇਹੋ ਜਿਹੇ ਬੈਨੀਫਿਟ ਹੈ ਜਿਹੜੇ ਫ੍ਰੀ ਕੰਟਰੀਜ਼ ਵੀ ਅਵੇਲੇਬਲ ਹੈ। ਫ੍ਰੀ ਨਹੀਂ ਜਾਣਾ ਤੁਸੀਂ, ਪੇਡ ਸੀਟ ਲੈਣੀ ਹੈ। ਮੇਰੇ ਕੋਲ ਤਕਰੀਬਨ 80,000 ਰੁਪਏ ਮਹੀਨੇ ਸਾਲ ਤੋਂ, ਜਸਟ 80,000 ਰੁਪੀਸ ਪਰ ਈਅਰ, 2.5 ਲੱਖ ਰੁਪਏ 'ਚ ਮੈਂ ਗ੍ਰੈਜੂਏਸ਼ਨ ਕਰਵਾ ਦੂੰਗਾ ਜੀ ਯੂਰਪ ਦੇ ਵਿੱਚ, ਜੋ ਇੰਡੀਆ ਦੇ ਵਿੱਚ ਆਪਣੇ ਪੰਜਾਬ 'ਚ ਕਾਸਟ ਹੈ।
ਅਨਬਲੀਵੇਬਲ ਲੱਗਦੀ ਹੈ ਨਾ ਜੀ ਸੁਣਨ ਲੱਗੇ?
ਬਿਲਕੁਲ, ਕਿਉਂਕਿ ਅੱਜ ਤੱਕ ਕਿਸੇ ਨੇ ਦੱਸਿਆ ਹੀ ਨਹੀਂ। ਇਹ ਉੱਦਾਂ ਦੀਆਂ ਚੀਜ਼ਾਂ ਜਿਹੜੀਆਂ ਹਮੇਸ਼ਾ ਪਰਦੇ ਦੇ ਪਿੱਛੇ ਰਹਿ ਜਾਂਦੀਆਂ ਔਰ ਏਜੰਟ ਨੂੰ ਚਾਹੀਦਾ ਕਿ ਉਹ ਆਪਣੇ ਕਸਟਮਰਸ ਨੂੰ ਦੱਸੇ, ਹੈ ਨਾ, ਜਿਹੜੇ ਬੱਚੇ ਨੇ ਵੀਜ਼ਾ ਲਗਵਾਉਣਾ ਹੈਗਾ ਜਾਂ ਮੀਨਜ਼ ਇੱਕ ਟਰਸਟ ਕਰਕੇ ਪਰਸਨ ਜਾਂਦਾ ਨਾ ਕਿ ਅਸੀਂ ਇਹਨੂੰ ਪੇਮੈਂਟ ਕਰਾਂਗੇ, ਸਾਡਾ ਵੀਜ਼ਾ ਲਗਵਾਓ, ਲੇਕਿਨ ਉਹ ਪਰਦੇ ਦੇ ਪਿੱਛੇ ਵਾਲੀਆਂ ਚੀਜ਼ਾਂ ਪਰਦੇ ਦੇ ਪਿੱਛੇ ਹੀ ਰਹਿ ਜਾਂਦੀਆਂ ਆ। ਕੋਈ ਦੱਸਦਾ ਹੀ ਨਹੀਂ ਹੈਗਾ।
ਦੱਸਦੇ ਇਸੇ ਕਰਕੇ ਨਹੀਂ ਜੀ, ਆਪਣੇ ਮਾਰਜਨਸ ਕਰਕੇ ਨਹੀਂ ਦੱਸਦੇ। ਇਹ ਨਹੀਂ ਮੈਨੂੰ ਕਿ ਮੈਂ ਕਲਾਇੰਟ ਨੂੰ ਦੱਸਦਾ ਜਿਹਦੇ 'ਚ ਕੋਈ ਕਮਿਸ਼ਨ ਨਹੀਂ ਹੈ। ਅਸੀਂ ਆਪਣੇ ਚਾਰਜਿਸ ਲੈ ਲਈਦੇ ਆ, ਜੈਨੂਇਨ ਚਾਰਜਿਸ, ਜੋ ਸਾਡੀ ਫੀਸ ਹੈਗੀ ਹੈ ਜਾਂ ਸਾਡੀ ਕੰਪਨੀ ਚਾਰਜ ਕਰਦੀ ਹੈ ਵੀ ਸਰ ਤੁਹਾਨੂੰ ਫ੍ਰੀ ਸੀਟ ਦਵਾਵਾਂਗੇ।
ਜੀ ਬਿਲਕੁਲ। ਜੀ ਜੀ
ਜੇ ਫ੍ਰੀ ਸੀਟ ਲਈ ਕੋਈ ਐਲੀਜੀਬਲ ਨਹੀਂ ਹੁੰਦਾ, ਮੇਰੀ ਕੋਸ਼ਿਸ਼ ਇਹ ਹੁੰਦੀ ਉਹਨੂੰ ਘੱਟ ਫੀਸ ਵਾਲੇ 'ਚ ਭੇਜਾਂ ਮੈਂ, ਕਿਉਂਕਿ ਨਾ ਬੱਚੇ 2 ਨੰਬਰ 'ਚ ਹੋ ਜਾਣੇ ਮੈਡਮ ਉੱਥੇ ਜਾ ਕੇ।
ਜੀ ਬਿਲਕੁਲ।
ਤੁਸੀਂ ਯੂਕੇ ਦੇ ਵਿੱਚ ਜਿੰਨੇ ਸਟੂਡੈਂਟ ਪਲੱਸ 2 ਜਾ ਰਹੇ ਆ, ਮੈਂ ਔਨ ਰਿਕਾਰਡ ਕਹਿ ਰਿਹਾ, 80% ਬੱਚੇ 2 ਨੰਬਰ 'ਚ ਹੋ ਚੁੱਕੇ ਆ।
ਹੂੰ। ਦੋਨੋਂ।
ਉਹ 2 ਨੰਬਰ 'ਚ ਕਿਸੇ ਦਾ ਹੋਣ ਦਾ ਦਿਲ ਕਰਦਾ? ਕੋਈ ਇੱਥੋਂ ਸੋਚ ਕੇ ਗਿਆ ਸੀ ਮੈਂ 2 ਨੰਬਰ 'ਚ ਹੋਣਾ?
ਬਿਲਕੁਲ ਵੀ ਨਹੀਂ। ਬਿਲਕੁਲ।
ਜਦੋਂ 16 16, 17 17, 18 18 ਲੱਖ ਫੀਸ ਨਹੀਂ ਨਿਕਲਦੀ ਸਾਲ ਦੀ, 10-10 ਲੱਖ ਰੁਪਏ ਉਹਨਾਂ ਦਾ ਐਕਸਪੈਂਸ ਨਹੀਂ ਨਿਕਲਦਾ ਰਹਿਣ ਦਾ ਬੱਚਿਆਂ ਦਾ, ਉਹਨਾਂ ਕੋਲ ਆਪਸ਼ਨ ਦੱਸੋ ਕੀ ਛੱਡੀ ਤੁਸੀਂ?
ਜੀ ਫਿਰ। ਹੂੰ ਹੂੰ ਹੂੰ। ਜੀ ਬਿਲਕੁਲ।
ਘਰੇ ਵਾਪਸ ਮੁੜ ਨਹੀਂ ਸਕਦੇ, ਉਹਨੂੰ ਪਤਾ ਪਿਓ ਦੇ ਉੱਤੇ ਤਾਂ ਮੈਂ ਪਹਿਲਾਂ ਕਰਜ਼ਾ ਚੜਾਇਆ ਆ।
ਮੁੜ ਨਹੀਂ ਸਕਦੇ ਕਿਉਂਕਿ ਇੰਨਾ ਪੈਸਾ ਹੀ ਲੱਗ। ਬਿਲਕੁਲ। ਹੂੰ।
ਤੇ ਤੁਸੀਂ ਉਹ ਬੱਚੇ ਤੋਂ ਦੱਸੋ, ਉਹਦੀ ਮੈਂਟੈਲਿਟੀ ਦੇਖੋ, ਬੱਚਾ ਪਰੇਸ਼ਾਨ ਹੈ, ਉਹ ਘਰਦਿਆਂ ਨੂੰ ਦੱਸਦਾ ਨਹੀਂ, ਉਹ ਚੁੱਪਚਾਪ 2 ਨੰਬਰ 'ਚ ਹੋ ਕੇ ਉਹਦੀ ਕੋਸ਼ਿਸ਼ ਹੁੰਦੀ ਹੈ ਮੈਂ ਵੱਧ ਤੋਂ ਵੱਧ ਪੈਸੇ ਕਮਾ ਕੇ ਆਪਣੇ ਮੰਮੀ ਤੇ ਪਾਪਾ ਦਾ ਘਾਟਾ ਪੂਰਾ ਕਰਦਾ, ਜੋ ਹੋਊਗਾ ਵੇਖੀ ਜਾਊਗੀ, ਜਿੱਦਣ ਫੜੇ ਗਏ ਵਾਪਸ ਆ ਜਾਵਾਂਗੇ।
ਮੰਮੀ ਦੇ ਬਿਲਕੁਲ ਬਿਲਕੁਲ ਬਿਲਕੁਲ। ਹੂੰ, ਬਿਲਕੁਲ ਇਹ ਤਾਂ ਹੈ।
ਇਸ ਕਰਕੇ ਆਪਣੀ ਮੋਰਲ ਰਿਸਪੌਂਸਿਬਿਲਟੀ ਬਣਦੀ ਹੈ। ਮੈਂ ਤਾਂ ਇੱਕ ਸਰਟੀਫਾਈਡ ਐਜੂਕੇਸ਼ਨਲ ਕੰਸਲਟੈਂਟ ਆ, ਮੈਂ ਤਾਂ ਇਹ ਵੀ ਦੇਖਣਾ ਵੀ ਇਸ ਪ੍ਰੋਫਾਈਲ ਨੂੰ ਸਾਨੂੰ ਬੈਸਟ ਪ੍ਰੋਗਰਾਮ ਕਿਹੜਾ ਦਿੱਤਾ ਜਾ ਸਕਦਾ, ਸਾਨੂੰ ਸਸਤਾ ਕਿੱਥੇ ਪਿਆ, ਤਾਂ ਕਿ ਉਹਦੀ ਪਾਕਟ ਦੇ ਉੱਪਰ ਘੱਟ ਤੋਂ ਘੱਟ ਲੋਡ ਪਵੇ, ਬੱਚਾ ਪੜ੍ਹਾਈ ਤੇ ਕੰਸੰਟਰੇਟ ਹੋਵੇ।
ਜੀ। ਜੀ ਬਿਲਕੁਲ। ਜੀ ਬਿਲਕੁਲ। ਲੋਡ ਪਵੇ, ਬਿਲਕੁਲ। ਜੀ।
ਉੱਥੇ ਉਹਨੂੰ ਘੱਟ ਵੀ 2 ਘੰਟੇ ਵੀ ਜੌਬ ਕਰ ਲਏ, ਉਹਦਾ ਖਰਚਾ ਨਿਕਲ ਜਾਏ, ਉਹਦਾ ਖਰਚਾ ਹੀ ਇੰਨਾ ਕੁ ਹੋਵੇ ਵੀ ਉਹ ਹਫਤੇ ਦੇ ਵਿੱਚ ਉਹ 10 ਘੰਟੇ ਕੰਮ ਕੀਤਾ, ਸੈਟਰਡੇ ਸੰਡੇ 2 ਦਿਨ ਕੰਮ ਕਰ ਲਿਆ, that's ਸਫੀਸ਼ੀਐਂਟ.
ਜੀ ਬਿਲਕੁਲ। ਹੂੰ। ਇਹ ਵੀ ਹੁੰਦਾ ਹੈ ਕਿ ਬੱਚਾ ਬਾਹਰ ਗਿਆ, ਸਟੱਡੀ ਕਰ ਰਿਹਾ, ਨਾਲ ਉਹ ਆਪਣਾ ਖਰਚਾ ਵੀ ਚੱਕੀ ਜਾਵੇ ਨਾ, ਉਨਾ ਹੀ ਪੇਰੈਂਟਸ ਨੂੰ ਬਹੁਤ ਹੈਲਪ ਹੋ ਜਾਂਦੀ, ਕਮ ਸੇ ਕਮ ਇੱਥੋਂ ਭੇਜਣਾ ਤਾਂ ਨਹੀਂ ਪੈ ਰਿਹਾ।
ਇਹ ਮੈਮ ਸਿਰਫ ਉੱਥੇ ਪੋਸੀਬਲ ਹੋ ਸਕਦਾ ਜਿੱਥੇ ਭੀੜ ਘੱਟ ਹੈ।
ਭੀੜ ਘੱਟ ਆ, ਬਿਲਕੁਲ, ਹਾਂ।
ਅੰਡਰਸਟੂਡ ਹੈ?
ਹੂੰ।
ਜਿੱਥੇ ਪਹਿਲਾਂ ਹੀ ਜ਼ਿਆਦਾ ਜਾ ਚੁੱਕੇ ਆ, ਉੱਥੇ ਫੀਸਾਂ ਵੀ ਜ਼ਿਆਦਾ ਹੋ ਗਈਆਂ, ਕਿਉਂਕਿ ਆਪਾਂ ਜ਼ਿਆਦਾ ਚਲੇ ਗਏ ਆ, ਉਹ ਅਗਲੇ ਕਹਿੰਦੇ ਇਹਨਾਂ ਨੂੰ ਲੋੜ ਹੈ, ਉਹਨਾਂ ਨੇ ਫੀਸਾਂ ਵੀ ਵਧਾ ਦਿੱਤੀਆਂ, ਜੌਬਸ ਘੱਟ ਗਈਆਂ, ਕਿਉਂਕਿ ਅਵੇਲੇਬਿਲਟੀ ਨੰਬਰ ਆਫ students ਜ਼ਿਆਦਾ ਹੋ ਗਏ, ਉਹਨਾਂ ਨਾਲ ਕੋਸਟ ਜਿਹੜੀ ਉਹਨਾਂ ਨੂੰ ਚਾਰਜਿਸ ਜਿਹੜੇ ਮਿਲਦੇ ਸੀਗੇ, ਲੇਬਰ ਚਾਰਜਿਸ, ਸਰਕਾਰੀ ਦਾ ਆਂਕੜੇ 'ਚ 16 17 ਡਾਲਰ ਹੀ ਹੈ ਮੰਨ ਲਓ ਕੈਨੇਡਾ ਚ, ਓਨਟਾਰੀਓ ਦੀ ਮੈਂ ਗੱਲ ਕਰਦਾ, ਲੇਕਿਨ ਜਦੋਂ ਅਸੀਂ ਕਿਸੇ ਕੋਲ ਬੱਚਾ ਜਾ ਕੇ ਉੱਥੇ ਜੌਬ ਮੰਗਦਾ, ਉਹ 10 ਡਾਲਰ ਤੇ ਕੰਮ ਕਰੀ ਜਾਂਦਾ ਜੀ, ਸਾਰਿਆਂ ਨੂੰ ਪਤਾ।
ਜੀ ਬਿਲਕੁਲ। ਜੀ। ਜੌਬਸ ਘੱਟ ਕੇ, ਬਿਲਕੁਲ, ਉੱਥੇ ਵਰਕ ਪਰਸਨ ਵੀ ਜ਼ਿਆਦਾ ਹੋ ਗਏ, ਬਿਲਕੁਲ। ਹੂੰ। ਜੀ। ਹੂੰ। 10 ਡਾਲਰ ਤੇ ਕਰਦੇ, ਬਿਲਕੁਲ, ਕਿਉਂਕਿ ਦੋ ਨੰਬਰ ਦੇ ਵਿੱਚ ਆ ਕੰਮ ਮਿਲ ਨਹੀਂ ਰਿਹਾ ਉਹਨਾਂ ਨੂੰ।
ਯੈਸ,
ਜੀ ਬਿਲਕੁਲ। ਮੇਰਾ ਨੈਕਸਟ ਕੁਐਸਚਨ ਹੋਏਗਾ ਕਿ ਇੱਥੇ ਡਿਊਰੇਸ਼ਨ ਕੀ ਹੈ ਸਟੱਡੀ ਦੀ, ਆਫਟਰ ਪਲੱਸ 2, ਆਫਟਰ ਗ੍ਰੈਜੂਏਸ਼ਨ ਕੀ ਡਿਊਰੇਸ਼ਨ ਹੈ?
ਬਹੁਤ ਅੱਛੀ ਗੱਲ ਹੈ ਜੀ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ।
ਜੀ।
ਸਹੀ ਮਾਇਨਿਆਂ ਦੇ ਵਿੱਚ ਡਿਪਲੋਮੇਸ ਦੀ ਵੈਲਿਊ ਨਹੀਂ ਹੁੰਦੀ। ਅਸੀਂ ਕੈਨੇਡਾ 'ਚ 2 ਸਾਲ ਦੇ ਲਈ ਬੱਚੇ ਨੂੰ ਭੇਜ ਦਿੰਦੇ ਆ ਵੀ ਕਿਉਂਕਿ ਉਹ 'ਚ ਵਰਕ ਪਰਮਿਟ ਮਿਲ ਜਾਂਦਾ ਡਿਪਲੋਮੇ 'ਚ।
ਓਕੇ। ਜੀ।
ਅਗਲੇ ਬੱਚੇ ਆਪਣੇ ਸੰਘਰਸ਼ ਕਰਦੇ ਸਾਰੀ ਉਮਰ ਲੇਬਰ ਜੌਬਸ ਰਹਿ ਜਾਂਦੀਆਂ।
ਜੀ ਬਿਲਕੁਲ।
ਗ੍ਰੈਜੂਏਸ਼ਨ ਮਿਨੀਮਮ ਚਾਹੀਦੀ ਹੈ ਔਰ ਇਹਦੇ 'ਚ ਯੂਰਪ ਦੇ ਵਿੱਚ ਗ੍ਰੈਜੂਏਸ਼ਨ ਹੈ ਸਾਰੀਆਂ ਕੰਟਰੀਆਂ ਕੋਲ ਹੈ, ਔਰ beauty of the product is mostly ਕੰਟਰੀਆਂ ਕੋਲ 3 ਇਅਰ ਗ੍ਰੈਜੂਏਸ਼ਨ ਹੈ, ਜਿਵੇਂ ਆਪਣੇ ਇੰਡੀਆ ਦੇ ਵਿੱਚ 3 ਇਅਰ ਗ੍ਰੈਜੂਏਸ਼ਨ ਹੈ।
ਇੰਡੀਆ ਦੇ ਵਿੱਚ ਹੈ।
ਗ੍ਰੈਜੂਏਸ਼ਨ ਕਰਕੇ ਸਟੂਡੈਂਟ ਇੱਕ ਵਾਈਟ ਕਾਲਰ ਜੌਬ ਤੱਕ ਪਹੁੰਚ ਜਾਂਦਾ ਹੈ। ਕੰਮ ਕੋਈ ਮਾੜਾ ਨਹੀਂ, ਲੇਬਰ ਵੀ ਕੋਈ ਮਾੜੀ ਨਹੀਂ, ਕੋਈ ਵੀ ਕੰਮ ਕਰੋ, ਸਾਰੇ ਕੰਮ ਅੱਛੇ ਹੈ। ਪਰ ਦੇਖੋ, ਇੱਕ ਬੱਚਾ ਮੰਨ ਲਓ ਇੱਥੋਂ ਆਪਾਂ ਜਦੋਂ ਤਾਂ ਬੱਚਾ ਨਰਸਰੀ 'ਚ ਹੁੰਦਾ ਹੈ, ਉਦੋਂ ਤਾਂ ਨਿਹਾਲ ਸਿੰਘ ਵਾਲੇ ਤੋਂ ਮੋਗੇ ਆ ਰਿਹਾ ਜੀ, ਸੈਕਰਡ ਹਾਰਟ ਸੇਂਟ ਜੋਸਫ 'ਚ ਹੈ ਜੀ। ਕਿਉਂ, ਨਿਹਾਲ ਸਿੰਘ ਵਾਲੇ ਕੋਈ ਨਰਸਰੀ ਸਕੂਲ ਨਹੀਂ ਹੈਗਾ?
ਹੈਗੇ ਆ।
ਬੱਚਿਆਂ ਦੇ ਪੇਰੈਂਟਸ ਨੂੰ ਕੀ ਹੁੰਦਾ ਵੀ ਇਹਨੂੰ ਮੈਂ ਅੱਛਾ ਭਵਿੱਖ ਦੇਵਾਂ। ਠੀਕ ਹੈ ਨਾ ਜੀ? ਤੇ ਜਦੋਂ ਪਲੱਸ 2 ਉਹਨੇ ਕਰ ਲਈ, ਪਲੱਸ 2 ਕਰਨ ਤੋਂ ਬਾਅਦ ਜਦੋਂ ਰਿਐਲਿਟੀ ਦੀ ਗੱਲ ਹੈ, ਉਹਨੂੰ ਰੀਅਲ ਪਾਸੇ ਸਹੀ ਜਗ੍ਹਾ ਤੇ ਪਲੇਸਮੈਂਟ ਦੀ ਲੋੜ ਹੈ, ਉਹਨੂੰ ਗ੍ਰੈਜੂਏਸ਼ਨ ਦੀ ਲੋੜ ਹੈ। ਆਈਸੀਐਸਈ, ਸੀਬੀਐਸਈ ਜੋ ਅਸੀਂ 80 80, 90 90% ਬੱਚੇ ਸਾਡੇ ਲੈ ਰਹੇ ਆ ਤੇ ਉਹ ਡਿਪਲੋਮਾ ਕਰਨ ਨੂੰ ਅਸੀਂ ਭੇਜ ਦਿੰਦੇ ਆ ਕੰਟਰੀਆਂ ਦੇ ਵਿੱਚ, ਉਹ ਬੱਚੇ ਜਾ ਕੇ ਉੱਥੇ ਫਰਸਟ੍ਰੇਟ ਹੋ ਜਾਂਦੇ ਆ ਕਿਉਂਕਿ ਸਾਡੇ ਕੋਲ ਇੰਨੇ ਪੈਸੇ ਹੈ ਨਹੀਂਗੇ ਪੇਰੈਂਟਸ ਦੇ ਕੋਲ ਵੀ ਉਹ ਇੰਨੀ ਫੀਸ ਸਪਾਂਸਰ ਕਰ ਸਕਣ।
ਜੀ ਬਿਲਕੁਲ
ਉਹਦਾ ਸਬਸਟੀਟਿਊਟ ਤੇ ਉਹਦਾ ਇਹੀ ਸੋਲੂਸ਼ਨ ਹੈ ਕਿ ਉਹ ਕੰਟਰੀਆਂ ਵੱਲ ਜਾਓ ਜਿੱਥੇ ਕੰਟਰੀਆਂ ਦੇ ਵਿੱਚ ਫੀਸ ਤੁਹਾਡੀ ਘੱਟ ਹੈ, ਬੱਚੇ ਦੇ ਉੱਪਰ ਬਰਡਨ ਕੰਮ ਦਾ ਘੱਟ ਪਵੇ। ਨੰਬਰ 2, ਜਿੱਦਣ ਉਹ ਕੰਮ ਕਰਨ ਨਿਕਲੇ, ਈਜ਼ੀਲੀ ਅਵੇਲੇਬਲ ਹੋਣ ਜੌਬਸ ਉਹਦੀਆਂ।
ਜੀ ਬਿਲਕੁਲ
ਨੰਬਰ 3, ਉਹਨੂੰ ਪੀਆਰ ਦੀ ਕੋਈ ਦਿੱਕਤ ਨਾ ਆਵੇ। ਉਹ ਦਿੱਕਤ ਉੱਥੇ ਨਹੀਂ ਆਊਗੀ ਜਿੱਥੇ ਰਸ਼ ਘੱਟ ਹੈ। ਇਸੇ ਕਰਕੇ ਮੈਂ ਯੂਰਪ ਨੂੰ ਲੈ ਕੇ ਚੱਲਿਆ, ਮੈਂ ਯੂਰਪ ਨੂੰ ਪ੍ਰਮੋਟ ਕਰਦਾ। ਮੈਂ ਕੈਨੇਡਾ, ਆਸਟ੍ਰੇਲੀਆ, ਮੈਨੂੰ ਸਭ ਕੁਝ ਦਿੱਤਾ ਇਹਨਾਂ ਕੰਟਰੀਆਂ ਨੇ ਦਿੱਤਾ, ਮੇਰੀ ਪਛਾਣ ਇਹਨਾਂ ਨੇ ਦਿੱਤੀ ਹੈ। ਲੇਕਿਨ ਦੇਖੋ, ਸੱਚਾਈ ਤੋਂ ਮੂੰਹ ਨਹੀਂ ਮੋੜਨਾ ਚਾਹੀਦਾ। ਆਪਾਂ 2025 ਜਾਂ ਜੁਲਾਈ 'ਚ ਬੈਠੇ ਆ, ਆਪਾਂ ਨੂੰ ਸੱਚ ਦਾ ਸਾਹਮਣਾ ਔਰ ਜਿਹੜੇ ਬੱਚੇ, ਜਿਹੜੇ ਪੇਰੈਂਟਸ ਇੰਨੇ ਪਰੇਸ਼ਾਨ ਆ ਵੀ ਅਸੀਂ ਬੱਚਿਆਂ ਨੂੰ ਭੇਜੀਏ ਕਿੱਥੇ, ਉਹਨਾਂ ਦੇ ਲਈ ਇਹ ਬਹੁਤ ਜ਼ਰੂਰੀ ਹੈ ਸਮਝਣਾ ਵੀ ਯੂਰਪ ਇੱਕ ਇਹੋ ਜਿਹੀ ਡੈਸਟੀਨੇਸ਼ਨ ਹੈ ਜਿਹੜੀ ਤੁਹਾਡੇ ਪਾਕਟ ਫ੍ਰੈਂਡਲੀ ਹੈ, ਤੁਹਾਡੇ ਬੱਚੇ ਦੀ ਪੜ੍ਹਾਈ ਇੱਕ ਕੈਰੀਅਰ ਤੁਹਾਨੂੰ ਦਊਗੀ, ਕੈਰੀਅਰ ਤੋਂ ਬਾਅਦ ਜੌਬ ਦਊਗੀ ਔਰ ਜੌਬ ਤੋਂ ਬਾਅਦ ਉਹਦੀ ਪੀਆਰ ਦੀ ਓਪਰਚੁਨਿਟੀਜ਼ ਇਹ ਸਾਰਾ ਕੁਝ ਸਾਨੂੰ ਯੂਰਪ 'ਚ ਮਿਲਦਾ ਜੀ।
ਭੇਜੀਏ ਕਿੱਥੇ, ਬਿਲਕੁਲ। ਓਪਰਚੁਨਿਟੀਜ਼ ਹੈ। ਬਿਲਕੁਲ। ਤੁਸੀਂ ਯੂਰਪ 'ਚ ਕਿਹੜੀ ਕੰਟਰੀ ਨੂੰ ਪ੍ਰੋਮੀਨੇਟ ਕਰਨਾ ਚਾਹੋਗੇ ਕਿ ਹਾਂ, ਇੱਥੇ ਜਾ ਸਕਦੇ ਆ, ਕੁਝ ਏਦਾਂ ਦਾ ਹੈ ਜਾਂ ਯੂਰਪ 'ਚ ਕਿਤੇ ਵੀ ਪਰਸਨ ਚਲਾ
ਦੇਖੋ, Europe is a combination of 44 countries ਜੀ। ਉਹਦੇ ਵਿੱਚੋਂ 29 ਕੰਟਰੀਜ਼ ਦਾ ਆਪਸ ਐਗਰੀਮੈਂਟ ਹੈ, that is called Schengen Agreement। ਲੋਕ ਸ਼ੈਨਗਨ ਬੋਲਦੇ ਆ, ਵੈਸੇ Schengen is the right word।
Schengen.
Schengen Agreement। ਉਹ ਐਗਰੀਮੈਂਟ ਕੀ ਹੈ ਕਿ ਜਦੋਂ ਤੁਸੀਂ ਇੱਕ ਕੰਟਰੀ ਦਾ ਵੀਜ਼ਾ ਲੈ ਲੈਂਦੇ ਹੋ, ਚਾਹੇ ਸਟੱਡੀ ਵੀਜ਼ਾ, ਤੁਸੀਂ 29 ਕੰਟਰੀਜ਼ ਨੂੰ ਵਿਜ਼ਿਟ ਕਰ ਸਕਦੇ ਹੋ, ਘੁੰਮ ਫਿਰ ਸਕਦੇ ਹੋ without applying any new visa। ਠੀਕ ਹੈ? ਜਦੋਂ ਉਹ ਤੁਸੀਂ ਸਟੱਡੀ ਕਰਨ ਜਾਂਦੇ ਹੋ, ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਮੈਂ ਕਲਾਇੰਟ ਤੋਂ ਬਜਟ ਪੁੱਛਦਾ ਕਿ ਤੁਹਾਡਾ ਬਜਟ ਕੀ ਆ। ਜੇ ਉਹਨਾਂ ਦਾ ਬਜਟ ਹੈਗਾ ਵੀ ਸਰ ਸਾਡਾ ਅਸੀਂ 7-8 ਲੱਖ ਰੁਪਏ ਫੀਸ ਹੋਵੇ, ਫਿਰ ਮੈਂ ਉਹਨਾਂ ਨੂੰ ਕਹਿ ਦਿੰਦਾ ਵੀ ਭਾਈ ਜੇ ਤੁਸੀਂ ਪੇਡ ਸੀਟ ਲੈਣੀ ਹੈ ਤੇ ਤੁਸੀਂ ਜਰਮਨੀ ਚੱਲ ਜਾਓ, ਕਿਉਂਕਿ ਜਿਹੜੀ ਜਰਮਨੀ ਦੀ ਫ੍ਰੀ ਸੀਟ ਮੈਂ ਤੁਹਾਨੂੰ ਗੱਲ ਕੀਤੀ ਸੀ, ਉਹਦੇ ਲਈ ਜਰਮਨ ਲੈਂਗੁਏਜ ਸਿੱਖਣੀ ਪੈਂਦੀ ਆ। ਉਹ ਕਈ ਵਾਰੀ ਬੱਚੇ ਕਹਿੰਦੇ ਜੀ ਪਹਿਲਾਂ ਤਾਂ ਅਸੀਂ ਆਈਲੈਟਸ ਇੰਨਾ ਟਾਈਮ ਲਾਤਾ, ਸਾਡੇ ਕੋਲ ਟਾਈਮ ਹੈ ਨਹੀਂਗਾ, ਅਸੀਂ ਜਰਮਨ 6 ਮਹੀਨੇ ਨਹੀਂ ਸਿੱਖ ਸਕਦੇ। ਫਿਰ ਉਹ ਕਹੀਦਾ ਵੀ ਚਲੋ ਤੁਸੀਂ 7-8 ਲੱਖ ਰੁਪਏ ਦੇ ਵਿੱਚ ਸਾਲ ਦੀ ਫੀਸ ਜਰਮਨੀ ਆ, 20 ਲੱਖ ਤੁਹਾਡੀ ਗ੍ਰੈਜੂਏਸ਼ਨ ਹੋ ਜਾਊਗੀ। ਇਟਲੀ ਚੱਲ ਜਾਓ, ਇੰਨੀ ਕੁ ਫੀਸ ਆ। ਆਸਟਰੀਆ ਐਡੀ ਵਧੀਆ ਕੰਟਰੀ ਹੈ। ਆਸਟਰੀਆ ਫੀਸ ਕਿੰਨੀ ਹੈ? ਸਿਰਫ 4 ਲੱਖ। ਵਰਲਡ ਦੀ ਸਭ ਨਾਲੋਂ ਅਮੀਰ ਕੰਟਰੀ ਲਗਜ਼ਮਬਰਗ, ਫੀਸ ਕਿੰਨੀ ਹੈ? 3.5 ਲੱਖ ਰੁਪਏ ਸਾਲ ਦੀ।
ਲੱਗਦਾ ਨਾ ਅਨਬਲੀਵੇਬਲ?
ਬਿਲਕੁਲ ਬਿਲਕੁਲ, ਕਿਉਂਕਿ
ਲੋਕਾਂ ਦੇ ਟਾਈ ਅਪਸ ਹੈ ਨਹੀਂਗੇ ਜੀ। ਫਿਰ ਲੋਕਾਂ ਨੂੰ ਇਹ ਵੀ ਸਾਨੂੰ ਕਮਿਸ਼ਨ ਨਹੀਂ ਆਣਾ ਉੱਥੋਂ। ਕਮਿਸ਼ਨ ਮੈਨੂੰ ਵੀ ਨਹੀਂ ਆਣਾ ਉੱਥੋਂ, ਮੈਂ ਉਹ ਯੂਨੀਵਰਸਿਟੀ ਦੀ ਕੋਈ ਖਾਸ ਨਹੀਂ ਹੈਗਾ, ਕਮਿਸ਼ਨ ਮੈਨੂੰ ਵੀ ਨਹੀਂ ਆਣਾ। ਪਰ ਮੈਨੂੰ ਇਹ ਦੇਖਦਾ ਵੀ ਮੈਂ ਬੱਚੇ ਨੂੰ ਯੂਕੇ ਭੇਜਦਾ, ਇਹਦਾ 18 ਦੀਆਂ 54 ਲੱਖ ਲੱਗਣਾ ਹੈ।
ਜੀ ਬਿਲਕੁਲ।
ਇਹਨੂੰ ਮੈਂ ਆਸਟਰੀਆ ਭੇਜਤਾ, ਇਹਦਾ 11 ਲੱਖ 'ਚ ਸਰ ਜਾਣਾ।
11 ਲੱਖ 'ਚ ਸਰ ਜਾਣਾ, ਬਿਲਕੁਲ।
ਜਿਸ ਪਰਿਵਾਰ ਦਾ ਮੈਂ 43 ਲੱਖ ਰੁਪਏ ਬਚਾਊਂਗਾ 3 ਸਾਲਾਂ ਦੇ ਵਿੱਚ, ਉਹਦੇ ਤੋਂ ਮੈਂ ਆਪਦੀ ਫੀਸ ਚਾਰਜ ਕਰ ਲੂੰਗਾ।
ਬਿਲਕੁਲ, ਦੱਸ ਕੇ ਚਾਰਜ ਕੀਤੀ ਜਾ ਸਕਦੀ ਹੈ।
ਇਮਾਨਦਾਰੀ ਨਾਲ।
ਬਿਲਕੁਲ ਬਿਲਕੁਲ।
ਉਹ ਬੱਚੇ ਵੀ ਦੁਆਵਾਂ ਦਿੰਦੇ ਆ, ਪੇਰੈਂਟਸ ਵੀ ਦੁਆਵਾਂ ਦਿੰਦੇ ਆ, ਬੱਚੇ ਦਾ ਫਿਊਚਰ ਵੀ ਬਣ ਜਾਂਦਾ ਹੈ, ਟੈਨਸ਼ਨ ਫ੍ਰੀ ਹੋ ਕੇ ਪੜ੍ਹਦਾ ਹੈ। ਫਿਰ ਮੌਜ ਇਹ ਹੈ ਜੀ, ਯੂਰਪ 'ਚ ਤੁਸੀਂ ਇੱਕ ਕੰਟਰੀ ਦੀ ਪੀਆਰ ਲੈ ਲਓ, ਸ਼ੈਂਜਨ 'ਚ ਕਿਸੇ ਵੀ ਕੰਟਰੀ ਦੀ, ਤੁਹਾਨੂੰ 29 ਕੰਟਰੀਜ਼ ਦੇ ਵਿੱਚ ਵਰਕ ਰਾਈਟਸ ਮਿਲ ਜਾਂਦੇ ਆ। ਇਹ ਬਿਊਟੀ ਹੋਰ ਕਿਤੇ ਨਹੀਂ ਹੈ ਜੀ।
ਨਾਈਸ।
ਯੂਕੇ ਵਾਲਾ ਯੂਕੇ ਦਾ ਰਾਜਾ ਹੈ। ਉਹ ਕੈਨੇਡਾ ਜਾ ਕੇ ਕੰਮ ਨਹੀਂ ਕਰ ਸਕਦਾ ਜੀ ਬਿਨਾਂ ਵਰਕ ਪਰਮਿਟ ਅਪਲਾਈ ਕੀਤੇ। ਲੇਕਿਨ ਯੂਰਪ ਸ਼ੈਂਜਨ 'ਚ ਇਹ ਚੀਜ਼ ਹੈ ਨਹੀਂ। ਤੁਸੀਂ ਪੋਲੈਂਡ 'ਚ ਪੀਆਰ ਲਈ ਹੈ, ਤੁਸੀਂ ਇਟਲੀ 'ਚ ਕੰਮ ਕਰ ਲਓ। ਤੁਸੀਂ ਇਟਲੀ 'ਚ ਪੀਆਰ ਲਈ ਹੈ, ਤੁਸੀਂ ਫਰਾਂਸ 'ਚ ਕਰ ਲਓ। ਤੁਸੀਂ ਆਸਟਰੀਆ 'ਚ ਪੀਆਰ ਲਈ ਹੈ, ਤੁਸੀਂ ਜਰਮਨੀ 'ਚ ਕੰਮ ਕਰ ਲਓ। ਜਿੱਥੇ ਮਰਜ਼ੀ ਕੰਮ ਕਰ ਲਓ 29 ਸ਼ੈਂਜਨ ਕੰਟਰੀਜ਼ ਦੇ ਵਿੱਚ, nobody can stop you. ਤੁਸੀਂ ਪ੍ਰਾਪਰਟੀ ਖਰੀਦ ਸਕਦੇ ਹੋ। ਦੇਖੋ, ਕਿਸੇ ਵੀ ਕੰਟਰੀ 'ਚ ਪ੍ਰਾਪਰਟੀ ਖਰੀਦ ਸਕਦੇ ਹੋ, ਕਿਸੇ ਵੀ ਕੰਟਰੀ 'ਚ ਬਿਜ਼ਨਸ ਕਰ ਸਕਦੇ ਹੋ। ਇਹੋ ਜਿਹਾ ਬਲੂ ਕਾਰਡ ਮਿਲਦਾ ਤੁਹਾਨੂੰ। ਤੁਸੀਂ ਮੰਨ ਲਓ, ਛੋਟੀ ਜਿਹੀ ਕੰਟਰੀ ਦੀ ਮੈਂ ਗੱਲ ਕਰਦਾ, ਐਸਟੋਨੀਆ, ਉਹਦੀ ਪੀਆਰ ਲੈ ਲਈ, ਲਾਤਵੀਆ ਦੀ ਪੀਆਰ ਲੈ ਲਈ, ਤੁਹਾਨੂੰ ਬਲੂ ਕਾਰਡ ਮਿਲਣਾ ਯੂਰਪੀਅਨ ਯੂਨੀਅਨ ਦਾ, EU ਦਾ। ਉਹ ਬਲੂ ਕਾਰਡ ਜਿਵੇਂ ਗ੍ਰੀਨ ਕਾਰਡ ਹੈ USA ਦਾ, ਉਹਦੀ ਵੇਟੇਜ ਓਨੀ ਹੈ ਜੀ ਬਲੂ ਕਾਰਡ ਦੀ। ਇਸ ਕਰਕੇ ਤੁਹਾਨੂੰ ਰਾਈਟਸ ਦੇ ਦਿੰਦਾ ਵੀ ਸਾਰੇ ਸ਼ੈਂਜਨ ਕੰਟਰੀਜ਼ ਤੂੰ ਜਿੱਥੇ ਮਰਜ਼ੀ ਜਾ ਕੇ ਜੌਬ ਕਰ ਲਾ, ਜਿੱਥੇ ਮਰਜ਼ੀ ਜਾ ਕੇ ਬਿਜ਼ਨਸ ਕਰ ਲਾ, ਜਿੱਥੇ ਮਰਜ਼ੀ ਪ੍ਰਾਪਰਟੀ ਖਰੀਦ ਲਾ।
ਜੀ ਸਰ, ਜਿਵੇਂ ਹੈ ਨਾ ਤੁਸੀਂ ਯੂਰਪ ਨੂੰ ਕਹਿੰਦੇ ਕਿ ਅਗਰ ਬੱਚਾ ਉੱਥੇ ਸਟੱਡੀ ਵੀਜ਼ਾ ਤੇ ਜਾਂਦਾ ਯੂਰਪ 'ਚ, ਠੀਕ ਹੈ, ਤੇ ਉੱਥੇ ਬੱਚਾ ਸਟੱਡੀ ਵੀ ਕਰਦਾ ਤੇ ਨਾਲ ਉਹਨੂੰ ਇਹ ਹੁੰਦਾ ਕਿ ਮੈਂ ਕੰਮ ਵੀ ਕਰਨਾ ਤਾਂ ਕਿ ਆਪਣੇ ਖਰਚੇ ਜਾਂ ਫਿਰ ਪੇਰੈਂਟਸ ਨੂੰ ਜਿਹੜੀ ਮਨੀ ਭੇਜਣੀ ਹੈ ਉਹਨਾਂ ਰਿਗਾਰਡਿੰਗ, ਤੇ ਆਪਾਂ ਨੂੰ ਯੂਰਪ ਦੇ ਵਿੱਚ ਕਿੰਨੇ ਆਵਰਸ ਮਿਲਦੇ ਆ ਸਟੱਡੀ ਦੇ ਨਾਲ, ਵਰਕਿੰਗ ਆਵਰਸ ਕਿੰਨੇ ਮਿਲਦੇ ਆ?
ਦੇਖੋ ਜੀ, ਜਦੋਂ ਸਪੋਜ਼ ਉਹਦੇ 6 ਸਮੈਸਟਰ ਹੈ 3 ਸਾਲ ਦੇ ਗ੍ਰੈਜੂਏਸ਼ਨ ਦੇ, 4-4 ਮਹੀਨੇ ਦਾ ਸਮੈਸਟਰ ਹੁੰਦਾ। ਪਹਿਲੇ ਦੋ ਸਮੈਸਟਰ ਹੋ ਗਏ, ਉਸ ਤੋਂ ਬਾਅਦ 4 ਮਹੀਨੇ ਬ੍ਰੇਕ ਹੋ ਜਾਣੀ ਹੈ। ਫਿਰ ਥਰਡ ਫੋਰਥ ਸਮੈਸਟਰ, ਫਿਰ 4 ਮਹੀਨੇ ਬ੍ਰੇਕ ਹੈ। ਇਸ ਤਰੀਕੇ ਸਿਸਟਮ ਚੱਲਦਾ। ਜਦੋਂ ਤੋਂ ਸਟੱਡੀ ਹੈ ਉਹਦੀ, ਸਟੱਡੀ ਦੇ ਦੌਰਾਨ ਤਾਂ ਜੀ ਉਹਦੇ 20 ਆਵਰ ਪਰ ਵੀਕ ਹੈ, ਜਿਵੇਂ ਆਪਣੇ ਕੈਨੇਡਾ ਆਸਟ੍ਰੇਲੀਆ ਚ ਹੈ, ਰਾਈਟ?
ਕੈਨੇਡਾ ਵਾਂਗੂ। ਜੀ ਬਿਲਕੁਲ।
ਜਦੋਂ ਉਹਦੀ ਛੁੱਟੀਆਂ ਆ ਗਈਆਂ 4 ਮਹੀਨੇ ਦੀਆਂ, ਵਕੇਸ਼ਨਸ ਆ ਗਈਆਂ, ਉਹਦੇ ਚੋਂ 40 ਆਵਰਸ ਕੰਮ ਕਰ ਸਕਦਾ।
Okay, nice.
Yes, ਬੜੇ ਆਰਾਮ ਨਾਲ ਉਹ ਖਰਚਾ ਵੀ ਕੱਢ ਸਕਦਾ ਹੈ, ਉਹ ਆਪਣੀ ਅਗਲੀ ਫੀਸ ਵੀ ਕੱਢ ਸਕਦਾ, ਕਿਉਂਕਿ ਫੀਸਾਂ ਵੀ ਘੱਟ ਹੈ, ਖਰਚਾ ਵੀ ਘੱਟ ਹੈ।
ਖਰਚਾ ਵੀ ਘੱਟ ਹੈ, ਬਿਲਕੁਲ।
ਯੈਸ।
ਜੋ ਅਗਰ ਉੱਥੇ ਆਪਾਂ ਵਰਕਿੰਗ ਆਵਰ ਤੁਸੀਂ ਉਹ ਕਲੀਅਰ ਕਰ ਦਿੱਤੇ ਤੇ ਉਸ ਤੋਂ ਬਾਅਦ ਬੱਚੇ ਨੇ ਸਟੱਡੀ ਕੀਤੀ, ਸਟੱਡੀ ਤੋਂ ਬਾਅਦ ਓਪਰਚੁਨਿਟੀਜ਼ ਹੈ ਉੱਥੇ ਵਰਕ ਦੀਆਂ?
ਮੈਕਸਿਮਮ ਤੁਸੀਂ ਗੂਗਲ ਕਰਕੇ ਦੇਖ ਲਓ, ਮੈਂ ਝੂਠ ਬੋਲ ਸਕਦਾ, ਗੂਗਲ ਨਹੀਂ ਝੂਠ ਬੋਲ ਸਕਦਾ। ਗੂਗਲ ਕਰਕੇ ਦੇਖ ਲਓ, ਸਾਰੇ ਫੈਕਟਸ ਪਏ ਆ, ਸਾਰਾ ਡਾਟਾ ਪਏ ਆ। 18 ਲੱਖ ਜੌਬ ਜਰਮਨੀ ਚ ਪਈਆਂ ਜੀ।
Can you imagine that? 18 lakh jobs, ਜਿਹੜੀ ਵਰਲਡ ਦੀ ਤੀਜੇ ਨੰਬਰ ਦੀ ਇਕਨੋਮੀ ਹੈ ਜੀ। ਔਰ ਯੂਰਪ ਦੀ ਨੰਬਰ 1 ਇਕਨੋਮੀ ਹੈ। ਉਹ ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂਗੇ। ਦੇਖੋ ਮੈਡਮ, ਫ੍ਰੀ ਐਜੂਕੇਸ਼ਨ ਕਿਹੜੀ ਕੰਟਰੀ ਦਿੰਦੀ ਹੈ?
ਨਹੀਂ ਦਿੰਦੀ।
ਨਹੀਂ ਦਿੰਦੀ ਨਾ?
ਨਹੀਂ।
ਕਿਉਂ ਦੇਊਗੀ? ਉਹਦੇ ਪਿੱਛੇ ਉਹਨਾਂ ਦੀ ਸਾਈਕੋਲੋਜੀ ਸਮਝੋ। ਸਾਈਕੋਲੋਜੀ ਕੀ ਹੈ? ਅੰਗਰੇਜ਼ ਜਿਹੜੇ ਹੈਗੇ ਆ, ਉਹਨਾਂ ਦਾ ਬਰਥ ਰੇਸ਼ੋ ਬਹੁਤ ਘੱਟ ਹੈ। 0.02, 0.2% ਹੈ ਜੀ। ਬੱਚੇ ਪੈਦਾ ਨਹੀਂ ਹੋ ਰਹੇ। ਕੋਈ ਕੰਟਰੀ ਦੀ ਇਕਨੋਮੀ ਕਿਵੇਂ ਚੱਲਦੀ ਹੈ? ਉਹ ਚੱਲਦੀ ਹੈ ਜਾਂ ਤਾਂ ਬਿਜ਼ਨਸ ਕਲਾਸ ਜਿਹੜਾ ਟੈਕਸ ਦਿੰਦਾ ਉਹਨਾਂ ਨੂੰ, ਟੈਕਸ ਤੇ ਚੱਲਦੀ ਹੈ। ਟੈਕਸ ਦੋ ਤਰ੍ਹਾਂ ਦੇ ਲੋਕ ਦਿੰਦੇ ਆ, ਇੱਕ ਬਿਜ਼ਨਸਮੈਨ ਦੇਣਗੇ, ਇੱਕ ਸਰਵਿਸਮੈਨ ਦੇਣਗੇ। ਦੋ ਜਨਰਲ ਆਊਗੇ। ਮੰਨ ਲਓ ਤੁਸੀਂ ਬੰਦਿਆਂ ਨੂੰ ਰਿਪਲੇਸ ਕਰਕੇ ਰੋਬੋਟ ਲਿਆਓਗੇ, ਫੋਰ ਐਗਜ਼ਾਮਪਲ, ਜਿਹੜਾ ਤਾਂ ਉਹਦੀ ਫੈਕਟਰੀ ਚਲਾਉਂਦਾ, ਮੈਂ ਤਾਂ ਟੈਕਸ ਉਨਾ ਹੀ ਦਿੱਤਾ, ਮੇਰੀ ਪ੍ਰੋਡਕਸ਼ਨ ਉਨੀ ਹੈ। ਰੋਬੋਟ ਨੇ ਟੈਕਸ ਤਾਂ ਨਹੀਂ ਦੇਣਾ।
ਨਹੀਂ, ਉਹਨੇ ਨਹੀਂ ਦੇਣਾ।
ਜਿਹੜਾ ਉਹਦੇ 'ਚ EMPLOYEE ਕੰਮ ਕਰਦਾ ਹੋਊਗਾ, ਉਹ ਟੈਕਸ ਦੇਊਗਾ।
ਉਹਨੂੰ ਦੇਣਾ ਪਏਗਾ, ਬਿਲਕੁਲ।
ਕੰਟਰੀ ਦੇ ਟੈਕਸ ਨਾਲ ਚੱਲਣਾ ਹੈ। 64 ਇਅਰਸ ਤੱਕ ਤਾਂ ਮੈਂ ਕੰਟਰੀ ਕੋਲੋਂ ਜਿਹੜਾ ਹੈਗਾ ਉਹਨੂੰ ਟੈਕਸ ਦੇ ਰਿਹਾ 2000 ਯੂਰੋ ਹਨਾ ਮਹੀਨੇ ਦਾ। ਜਦੋਂ ਮੈਂ 65 ਦਾ ਹੋ ਗਿਆ, ਮੇਰੇ ਉਹ 2000 ਯੂਰੋ ਦੇਣੇ ਬੰਦ ਹੋ ਗਏ, ਮੈਂ 3500 ਯੂਰੋ ਲੈਣਾ ਸ਼ੁਰੂ ਕਰਤਾ ਪੈਨਸ਼ਨ।
ਲੈਣਾ ਸ਼ੁਰੂ ਕਰਤਾ।
ਉਹ ਬੋਝ ਜਿਹੜਾ ਕੰਟਰੀਆਂ ਦਾ, ਉਹ ਕਿਹਨੇ ਚੱਕਣਾ ਹੈ? ਉਹ ਕਮਲੇ ਨਹੀਂ ਹੈ ਜਰਮਨੀ ਵਾਲੇ, ਬੜੇ ਸਮਾਰਟ ਹੈ। ਉਹ ਕਹਿੰਦੇ 18, 19, 20 ਸਾਲ ਵਾਲੇ ਨੂੰ ਬੁਲਾਓ, ਫ੍ਰੀ ਐਜੂਕੇਸ਼ਨ ਦਾ ਲਾਲਚ ਦਿਓ, ਪੜ੍ਹਾ ਲਓ, ਇੱਥੇ ਹੀ ਸੈਟਲ ਕਰ ਦਿਓ।
ਕਰ ਦਿਓ।
ਪੱਕੀ ਪੀਆਰ ਹੈ ਜੀ। ਜਰਮਨੀ 8 ਸਾਲ ਚ ਪੀਆਰ ਦਿੰਦਾ ਸੀ। ਸਾਲ ਪਹਿਲਾਂ ਰੂਲ ਚੇਂਜ ਕਰਤਾ, 5 ਸਾਲ ਕਰਤੇ ਉਹਨੇ।
5 ਸਾਲ ਦੇ ਵਿੱਚ, ਓਕੇ।
ਰੂਲਸ ਉਹਨੇ ਲੀਨੀਐਂਟ ਕੀਤੇ ਆ ਤਾਂ ਕਿ ਮੈਂ ਲੋਕਾਂ ਨੂੰ ਫ੍ਰੀ ਬੁਲਾਵਾਂ, ਪੀਆਰ ਦਵਾਂ। ਹੁਣ ਜਿਹੜਾ ਬੰਦਾ ਉਹਦੇ ਕੋਲ 25 ਸਾਲ ਜਾ ਕੇ ਪੀਆਰ ਲੈ ਗਿਆ, 24 ਚ ਲੈ ਗਿਆ, ਹੁਣ ਦੇਖੋ ਜਿਹਦੀ ਉਮਰ 65 ਸਾਲ ਤੱਕ ਹੋਈ, 40 ਸਾਲ ਪਹਿਲਾਂ ਟੈਕਸ ਦਊਗਾ ਸਰਕਾਰ ਨੂੰ।
ਟੈਕਸ ਦੇਵੇਗਾ, ਬਿਲਕੁਲ, ਹਾਂ।
ਜੇ ਉਹ ਕਿਸਮਤ ਵਾਲਾ ਹੋਇਆ 75 ਸਾਲ ਦਾ, ਤੇ 10 ਸਾਲ ਉਹ ਤੋਂ ਪੈਨਸ਼ਨ ਲੈ ਲੂਗਾ, ਨਹੀਂ ਤਾਂ ਟੈਕਸ ਦਿੰਦਾ ਦਿੰਦਾ, ਉਹਦੀ ਸੇਵਾ ਕਰਦਾ ਕਰਦਾ, ਇੰਜੋਏ ਕਰਦਾ ਆਪਣੇ ਧਾਮ ਚੱਲ ਜੂਗਾ।
ਜੀ, ਨਾਈਸ। ਤੇ ਤੁਸੀਂ ਮੈਨੂੰ ਇਹ ਦੱਸੋਗੇ ਕਿ ਇੱਥੇ ਕੁਝ ਐਦਾਂ ਦਾ ਸਿਸਟਮ ਵੀ ਹੈ ਯੂਰਪ ਦੇ ਵਿੱਚ ਕਿ ਤੁਸੀਂ ਜਿਹੜੀ ਸਟੱਡੀ ਕੀਤੀ ਆ ਉਹਦੇ ਰਿਗਾਰਡਿੰਗ ਹੀ ਤੁਸੀਂ ਵਰਕ ਕਰੋਗੇ, ਜਾਂ ਉਹ ਤੋਂ ਸਟੱਡੀ ਤੋਂ ਹਟ ਕੇ ਵੀ ਵਰਕ ਕੀਤਾ ਜਾ ਸਕਦਾ ਹੈ?
ਪਹਿਚਾਨ ਤਾਂ ਦੇਖੋ ਜਿਹੜੀ ਤੁਹਾਡੀ ਸਟੱਡੀ ਕੀਤੀ ਹੈ ਉਹਦੇ ਨਾਲ ਬਣਦੀ ਹੈ। ਜਾਂ ਬੰਦਾ ਜਿਵੇਂ ਹੁਣ ਆਪਾਂ ਇੱਥੇ ਬੀਟੈਕ ਕੀਤੀ ਹੋਈ ਹੈ, ਮੈਂ ਬੀ ਫਾਰਮ ਹੈ, ਠੀਕ ਹੈ, ਕਰਦਾ ਪਿਆ ਮੈਂ ਇਮੀਗ੍ਰੇਸ਼ਨ ਦਾ ਕੰਮ ਹੈ। ਬੰਦੇ ਨੂੰ ਜਿੱਥੇ ਅੱਗੇ ਓਪਰਚੁਨਿਟੀ ਦਿਖਦੀ ਹੈ, ਇੱਕ ਐਜੂਕੇਸ਼ਨ ਹੈ, ਐਜੂਕੇਸ਼ਨ ਦੇ ਨਾਲ ਮੰਨ ਲਓ ਸਪੋਜ਼ ਕਰੋ ਵੀ ਤੁਸੀਂ ਬੈਚਲਰ ਬਿਜ਼ਨਸ ਐਡਮਿਨਿਸਟ੍ਰੇਸ਼ਨ ਕਰ ਲਈ, ਕਾਮਰਸ ਸਟੂਡੈਂਟ ਹੈ, ਬੀਬੀਏ ਚ ਚਲਾ ਗਿਆ, ਸਪੋਜ਼ ਕਰੋ ਆਪਾਂ ਇਟਲੀ ਚ ਭੇਜਤਾ। ਹੁਣ ਉੱਥੇ ਸਾਰੀਆਂ ਕੰਪਨੀਆਂ, ਉਹਨਾਂ ਨੂੰ ਮੈਨੇਜਰ ਚਾਹੀਦੇ ਆ, ਪ੍ਰੋਡਕਟ ਮੈਨੇਜਰ ਚਾਹੀਦੇ ਆ। ਕੋਈ ਕੰਪਨੀਆਂ ਉਸ ਤੋਂ ਬਾਅਦ ਆਪਦੇ ਖਰਚੇ ਤੇ ਐਮਬੀਏ ਕਰਵਾ ਦਿੰਦੀਆਂ, ਫੇਰ ਲੈ ਲੈਂਦੀਆਂ। ਕਿਸੇ ਵੇਲੇ ਕਲਾਇੰਟ ਨੂੰ ਇਹ ਹੁੰਦਾ, ਯਾਰ ਮੈਂ ਨੌਕਰੀ ਦਾ ਬੋਝ ਨਹੀਂ ਯਾਰ ਲੈ ਸਕਦਾ। ਆਪਣੀ ਆਪਣੀ ਨੇਚਰ ਹੁੰਦੀ ਨਾ ਵੀ ਪ੍ਰੈਸ਼ਰ ਕਿੰਨਾ ਲੈ ਸਕਦੇ ਹੋ। ਸਰਕਾਰੀ ਨੌਕਰੀਆਂ ਵੀ ਆ ਉੱਥੇ। ਸਰਕਾਰੀ ਨੌਕਰੀਆਂ ਇੰਡੀਆ ਵਾਲਾ ਸਿਸਟਮ ਤਾਂ ਹੈ ਨਹੀਂਗਾ, you have to perform, ਹਨਾ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ। ਫਿਰ ਅਗਲਾ ਕੋਈ ਆਪਣਾ ਬਿਜ਼ਨਸ ਕਰਨਾ ਹੈ, ਕੋਈ ਸਕਿੱਲ ਸਿੱਖਣੀ ਹੈ, ਕੋਈ ਟਰੱਕ ਡਰਾਈਵਰ ਬਣ ਜਾਂਦਾ ਹੈ, ਕੋਈ ਡਿਲੀਵਰੀਜ਼ ਕਰ ਰਿਹਾ, ਕੋਈ ਟੈਕਸੀ ਦਾ ਬਿਜ਼ਨਸ ਕਰ ਲੈਂਦਾ ਹੈ, ਸਭ ਦੇ ਆਪਣੇ ਆਪਣੇ ਆ। ਲੇਕਿਨ ਗ੍ਰੈਜੂਏਸ਼ਨ ਤੁਹਾਡੀ ਕੀਤੀ ਹੋਈ ਹੈ ਤੇ ਉਸ ਕੰਟਰੀ 'ਚ ਗ੍ਰੈਜੂਏਸ਼ਨ ਨਾਲ ਬਹੁਤ ਈਜ਼ੀਲੀ ਜੌਬ ਮਿਲ ਜਾਂਦੀ ਹੈ ਜੀ। ਹਾਂਜੀ।
ਸਰ, ਇੱਕ ਤੁਸੀਂ ਦੱਸੋਗੇ, ਜਿੱਦਾਂ ਵੈਸੇ ਤਾਂ ਆਪਾਂ ਇੰਡੀਆ 'ਚ ਹਰ ਵੈਦਰ ਦੇ ਵਿੱਚ ਕੰਫਰਟੇਬਲ ਆ, ਗਰਮੀ ਵੀ ਇੱਥੇ ਸਭ ਨਾਲੋਂ ਜ਼ਿਆਦਾ, ਠੰਡ ਵੀ ਬਹੁਤ ਪੈਂਦੀ ਆ, ਲੇਕਿਨ ਅਗਰ ਆਪਾਂ ਕਿਤੇ ਹੋਰ ਜਾਣਾ ਹੋਵੇ ਤਾਂ ਆਪਾਂ ਸਭ ਤੋਂ ਪਹਿਲਾਂ ਵੈਦਰ ਨੂੰ ਵੀ ਕੰਪੇਅਰ ਕਰਦੇ ਕਿ ਉੱਥੇ ਵੈਦਰ ਕਿਸ ਤਰ੍ਹਾਂ ਦਾ। ਯੂਰਪ ਦਾ ਵੈਦਰ, ਉੱਥੇ ਕ੍ਰਾਈਮ ਰੇਸ਼ੋ ਜਾਂ ਫਿਰ ਨੇਚਰ ਦੀ ਗੱਲ ਕਰੀਏ ਹਨਾ, ਜਾਂ ਫਿਰ ਪਬਲਿਕ ਦੀ ਗੱਲ ਕਰੀਏ, ਕਿੱਦਾਂ ਦੀ ਉੱਥੇ ਯੂਰਪ ਦੀ ਹੈ?
ਬਹੁਤ ਵਧੀਆ ਕੁਐਸਚਨ ਪੁੱਛਿਆ ਜੀ ਤੁਸੀਂ, ਕਿਉਂਕਿ ਜਿੱਥੇ ਆਪਾਂ ਰਹਿਣਾ ਹੈ ਉਸ ਤੋਂ ਵਾਤਾਵਰਨ ਕਿਹੋ ਜਿਹਾ ਹੈ। ਸੇਮ ਇੰਡੀਆ ਵਾਲਾ ਵਾਤਾਵਰਨ ਹੈ ਜੀ। ਜੇ ਆਪਾਂ ਨਾਰਦਰਨ ਸਾਈਡ ਵਾਲੀ ਯੂਰਪੀਅਨ ਕੰਟਰੀਜ਼ ਲੈਂਦੇ ਆ, ਲਾਈਕ ਆਪਾਂ Germany, France, Spain, Portugal, Austria, Switzerland, ਇਹਨਾਂ ਦੇ ਵਿੱਚ ਮੌਸਮ ਇੰਡੀਆ ਵਰਗਾ ਹੈ। ਜੇ ਆਪਾਂ ਨਾਰਦਰਨ ਸਾਈਡ ਤੇ ਲੈ ਲੈਂਦੇ ਆ ਕੰਟਰੀ ਜਿਹੜੀਆਂ ਨਾਰਡਿਕ ਕੰਟਰੀਜ਼ ਹੈ, ਕਿਉਂਕਿ ਉਹ ਆਪਣਾ ਨਾਰਦਰਨ ਹੈਮੀਸਫੀਅਰ ਦੇ ਨੇੜੇ ਹੈ, ਉਹਦੇ ਕਰਕੇ ਉਹ ਕੰਟਰੀਆਂ ਠੰਡੀਆਂ ਹੈ, ਜਿਵੇਂ ਨਾਰਵੇ ਹੈ, ਸਵੀਡਨ ਹੈ, ਫਿਨਲੈਂਡ ਹੈ, ਡੈਨਮਾਰਕ ਹੈ। ਉੱਥੇ ਸਨੋ ਜ਼ਿਆਦਾ ਹੈ। ਨਾਰਵੇ ਜਿਵੇਂ ਕਿਹਾ ਜਾਂਦਾ ਵੀ 6 ਮਹੀਨੇ ਦਿਨ ਹੈ ਤੇ 6 ਮਹੀਨੇ ਰਾਤ ਹੈ। ਉਹ ਕੰਟਰੀਆਂ ਉਹੋ ਜਿਹੀਆਂ। ਲੇਕਿਨ ਹੁਣ ਆਪਾਂ ਕੈਨੇਡਾ ਵੀ ਤਾਂ ਜਾਂਦੇ ਆ।
ਜੀ ਬਿਲਕੁਲ।
ਉੱਥੇ ਗਰਮੀ ਤਾਂ ਨਹੀਂ ਹੈਗੀ, ਉੱਥੇ ਬਰਫ਼ ਹੀ ਬਰਫ਼ ਹੈ।
ਨਹੀਂ। ਬਰਫ਼ ਹੈ, ਬਿਲਕੁਲ।
ਲੇਕਿਨ ਜਿੱਥੇ ਤੁਸੀਂ ਜੌਬ ਕਰਨੀ ਹੈ, ਉਹ ਵੀ ਜਿਹੜਾ ਹੈਗਾ ਕੰਟਰੋਲ ਕੀਤਾ ਹੋਇਆ ਟੈਂਪਰੇਚਰ। ਤੁਸੀਂ ਕਾਰ 'ਚ ਬੈਠੇ ਹੋ, ਆ ਜਾ ਰਹੇ ਹੋ, ਬੱਸ 'ਚ ਬੈਠੇ ਹੋ, ਆ ਜਾ ਰਹੇ ਹੋ, ਉਹ ਵੀ ਟੈਂਪਰੇਚਰ ਕੰਟਰੋਲਡ ਹੈ। ਤੁਹਾਡੇ ਘਰੇ ਵੀ ਕੰਟਰੋਲਡ ਹੈ। ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਇੱਥੇ -30 ਡਿਗਰੀ ਹੋ ਗਿਆ, ਵਿਨੀਪੈਗ 'ਚ -47 ਡਿਗਰੀ ਹੋ ਗਿਆ। ਨੋਬਡੀ ਨੋਜ਼ that ਬਾਹਰ ਕੀ ਹੋਈ ਜਾਂਦਾ। ਤੁਸੀਂ ਅੰਦਰ ਆਪਦਾ ਇੰਜੋਏ ਕਰੀ ਜਾਂਦੇ ਹੋ।
ਇੰਜੋਏ ਕਰੀਏ, ਬਿਲਕੁਲ। ਤੇ ਉੱਥੇ ਕ੍ਰਾਈਮ ਰੇਸ਼ੋ ਕਿੰਨਾ ਕੁ ਹੈ?
Zero.
Zero crime ratio.
0, 0 and 0. 0 means almost lowest as compared to other countries. USA ਦੇਖ ਲਓ, ਗਨ ਕਲਚਰ ਹੈ। ਉੱਥੇ ਤਾਂ ਭਾਵੇਂ 12 ਸਾਲ ਦਾ ਜਾ ਕੇ ਪਿਸਟਲ ਲੈ ਲਵੇ ਜੀ। ਹੁਣ ਆਪਾਂ ਕੈਨੇਡਾ ਦੇਖ ਲਿਆ, ਮੈਨੂੰ ਸਭ ਕੁਝ ਕੈਨੇਡਾ ਨੇ ਦਿੱਤਾ, ਮੈਂ ਫੇਰ ਕਹਿ ਰਿਹਾ। ਲੇਕਿਨ ਦੇਖੋ, ਉੱਥੇ ਨਸ਼ਾ ਵੀ ਲੀਗਲ ਕਰਤਾ। ਹਾਂਜੀ, ਉੱਥੇ ਹੋਰ ਵੀ ਇੰਨੀਆਂ ਐਕਟੀਵਿਟੀਜ਼, ਰੋਂਗ ਐਕਟੀਵਿਟੀਜ਼ ਹੋ ਰਹੀਆਂ, ਮੈਂ ਜ਼ਿਆਦਾ ਉਸ ਡਿਟੇਲ 'ਚ ਨਹੀਂ ਜਾਊਂਗਾ। ਯੂਰਪ ਤੇ ਯੂਰਪੀਅਨ ਪੀਪਲ, ਇੱਕ ਵਾਰ ਤੁਹਾਡਾ ਕੁਐਸਚਨ ਇਹ ਵੀ ਸੀਗਾ ਵੀ ਉਹਨਾਂ ਨੇਚਰ ਕਿਹੋ ਜਿਹੀ ਆ। They are so friendly. ਮੈਂ ਐਗਜ਼ਾਮਪਲ ਦੱਸਦਾ, ਮੈਂ ਆਪਣੇ ਕਲਾਇੰਟ ਨੂੰ ਜਰਮਨੀ ਭੇਜਣਾ ਸੀਗਾ, ਉਹਨੂੰ A1 language ਇੱਥੇ ਕਰਾਈ, A2, B1 ਤੇ B2 ਉੱਥੇ ਕਰਨੀ ਸੀ। ਜਦੋਂ ਜੌਬ ਲੈਣ ਗਿਆ ਨਾ, ਜਦੋਂ ਉਹਨੇ ਜਰਮਨ ਲੈਂਗੁਏਜ 'ਚ ਟੁੱਟਾ ਫੁੱਟਾ ਜਵਾਬ ਦਿੱਤਾ ਦੁਕਾਨਦਾਰ ਨੂੰ, ਜਿਹੜਾ ਬੰਦਾ ਸੀਗਾ, ਉਹਨੇ ਜੱਫੀ ਪਾ ਲਈ ਉਹਨੂੰ। ਉਹ ਕਹਿੰਦਾ, "ਜੈਂਟਲਮੈਨ, ਪੱਕਾ ਮੈਨੂੰ ਨਹੀਂ ਲੋੜ ਸੀਗੀ, ਮੈਂ ਤਾਂ ਵੀ ਤੈਨੂੰ ਰੱਖ ਰਿਹਾ ਕਿਉਂਕਿ ਤੂੰ ਸਾਡੀ ਲੈਂਗੁਏਜ ਸਿੱਖ ਰਿਹਾ।"
ਲੈਂਗੁਏਜ ਸਿੱਖ ਰਿਹਾ।
ਲੈਂਗੁਏਜ ਸਿੱਖ ਰਿਹਾ ਤਾਂ ਮੀਨਸ ਤੂੰ ਸਾਡੀ ਕੰਟਰੀ ਸੈਟਲ ਹੋਣਾ ਚਾਹੁੰਦਾ। ਉਹ ਲੋਕ ਇੰਨਾ ਲਾਈਕ ਕਰਦੇ ਆ ਜਦੋਂ ਤੁਸੀਂ ਉਹਨਾਂ ਦੀ ਲੈਂਗੁਏਜ ਸਿੱਖਣ ਦੇ ਆਉਂਦੇ ਹੋ ਨਾ, ਵੀ ਇਹ ਲੋਕ ਸਾਡੇ ਕੋਲ ਆ ਕੇ, ਇਹ ਮਿਹਨਤੀ ਲੋਕ ਆ। ਸਾਡੇ ਇੰਡੀਅਨਸ ਦੀ, ਸਾਡੇ ਪੰਜਾਬੀਜ਼ ਦੀ ਸਾਰੇ ਹਿੰਦੁਸਤਾਨ 'ਚ, ਸਾਰੀ ਦੁਨੀਆ ਦੇ ਵਿੱਚ ਸ਼ਾਨ ਹੈ। ਪੰਜਾਬੀ ਮਿਹਨਤ ਲਈ ਜਾਣੇ ਜਾਂਦੇ ਆ, ਰਿਸਪੈਕਟ ਕਰਦੇ ਆ। ਜਦੋਂ ਤੁਸੀਂ ਉਹਨਾਂ ਦੀ ਲੈਂਗੁਏਜ ਸਿੱਖਦੇ ਹੋ, ਲੈਂਗੁਏਜ ਸਿੱਖਣ ਦੀ ਕੋਸ਼ਿਸ਼ ਕਰਦੇ ਹੋ ਜਾਂ ਉਹਨਾਂ ਨੂੰ ਅਸ਼ੋਰੈਂਸ ਦਿੰਦੇ ਹੋ ਮੈਂ ਲੈਂਗੁਏਜ ਸਿੱਖ ਲੂੰਗਾ, ਕਿਉਂਕਿ ਲੈਂਗੁਏਜ ਇੱਕ ਯੂਰਪ 'ਚ ਬੈਰੀਅਰ ਥੋੜ੍ਹਾ ਜਿਹਾ ਹੈਗਾ। ਥੋੜ੍ਹਾ ਜਿਹਾ ਮੈਂ ਇਨ ਦਾ ਸੈਂਸ ਇਹ ਕਹੂੰਗਾ ਕਿ ਜਦੋਂ ਤੁਸੀਂ ਪੜ੍ਹਨ ਜਾਣਾ, ਉਹ ਤਾਂ ਇੰਗਲਿਸ਼ ਦੇ ਵਿੱਚ ਹੀ ਹੈ।
ਬਿਲਕੁਲ।
ਤੇ ਜਦੋਂ ਤੁਸੀਂ ਪੀਆਰ ਲੈਣੀ ਹੈ, ਜਿਵੇਂ ਕੈਨੇਡਾ 'ਚ ਤੁਸੀਂ 7 ਬੈਂਡ ਲੈਣੇ ਆ, 7 ਈਚ ਲੈਣੇ ਆ, ਉਵੇਂ ਉਹਨਾਂ ਦੀ ਕੰਟਰੀ ਦੀ ਸਪੋਜ਼ ਜਰਮਨੀ ਹੈ ਤਾਂ German language A1, A2, B1, B2, C1, C2 ਕਰਨਾ ਪੈਣਾ। ਇਟਲੀ ਦੇ ਵਿੱਚ ਇਟਾਲੀਅਨ ਲੈਂਗੁਏਜ ਕਰਨੀ ਪੈਣੀ ਹੈ।
ਸਪੇਨ 'ਚ ਸਪੈਨਿਸ਼ ਲੈਂਗੁਏਜ ਦਾ ਐਗਜ਼ਾਮ ਦੇਣਾ ਪੈਣਾ। ਉਹ ਬੜਾ ਈਜ਼ੀਲੀ ਹੋ ਜਾਂਦਾ ਜੀ। ਜਦੋਂ ਮੈਂ ਹੁਣ ਮਹਾਰਾਸ਼ਟਰ 'ਚ ਚੱਲ ਜਾਵਾਂ ਆਪਣਾ ਜੌਬ ਕਰਨ 5 ਸਾਲ, ਤੇ ਮੈਨੂੰ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਮੈਨੂੰ ਮਹਾਰਾਸ਼ਟਰੀ ਨਹੀਂ ਆਉਂਦੀ, ਇੱਕ ਕਾਮਨ ਲੈਂਗੁਏਜ ਹਿੰਦੀ ਹੈ, ਮੈਂ ਪਾਣੀ ਮੰਗਣਾ, ਰੋਟੀ ਮੰਗਣੀ ਹੈ, ਹਨਾ ਜੀ।
ਉਹਨਾਂ ਦੇ ਮਹਾਰਾਸ਼ਟਰ ਨਹੀਂ ਆਉਂਦੀ, ਹਿੰਦੀ।
ਲੇਕਿਨ 2, 3, 4 ਸਾਲਾਂ 'ਚ ਮੈਂ ਉੱਥੇ ਰਹਿ ਕੇ ਮੈਂ ਮਹਾਰਾਸ਼ਟਰੀ ਲੈਂਗੁਏਜ ਬੋਲਣੀ ਸਿੱਖ ਲੂੰਗਾ।
ਉਹ ਵੀ ਚੀਜ਼ ਸਿੱਖ ਲੈਣੀ, ਬਿਲਕੁਲ, ਇਹ ਚੀਜ਼।
ਫਿਰ ਉਹ ਟਿਊਸ਼ਨਸ ਫ੍ਰੀ ਦਿੰਦੇ ਆ, ਪੜ੍ਹਾਈ ਫ੍ਰੀ ਕਰਾਉਂਦੇ ਆ ਲੈਂਗੁਏਜ ਦੀ। ਜਦੋਂ ਤੁਸੀਂ PR ਦਾ ਪੇਪਰ ਦੇਣਾ, ਲੈਂਗੁਏਜ ਦਾ ਫ੍ਰੀ ਹੈ ਜੀ ਹਰ ਕੰਟਰੀ 'ਚ, ਕੋਈ ਚਾਰਜਸ ਨਹੀਂ ਉਹਦੇ।
ਨਾਈਸ।
ਉਹਨਾਂ ਨੂੰ ਤਾਂ ਚਾਅ ਚੜ੍ਹ ਜਾਂਦਾ ਵੀ ਬੰਦਾ ਸਾਡੀ ਲੈਂਗੁਏਜ ਸਿੱਖਣ ਲੱਗਾ, ਸਾਡੇ ਕੋਲ ਬੰਦਾ ਸੈਟਲ ਹੋਣ ਲੱਗਾ, ਸਾਡੀ ਇਕਨੋਮੀ ਨੂੰ ਇਹ ਜਿਹੜਾ ਹੈਗਾ ਸਪੋਰਟ ਕਰੂਗਾ।
ਸਰ, ਇੱਕ ਲਾਸਟ ਕੁਐਸਚਨ ਮੈਂ ਤੁਹਾਨੂੰ ਪੁੱਛੂੰਗੀ। ਅਗਰ ਆਪਾਂ ਯੂਰਪ ਦੀ ਤੁਸੀਂ ਬਹੁਤ ਕੁਆਲਿਟੀਜ਼ ਦੱਸੀਆਂ ਕਿ ਉਹਦੇ ਵਿੱਚ ਵੈਦਰ ਅੱਛਾ ਹੈ, ਨਾ, ਫਰੈਂਡਲੀ ਹੈ ਲੋਕੀ ਸਾਰੇ। ਅਗਰ ਆਪਾਂ ਨਟਸ਼ੈਲ 'ਚ ਯੂਰਪ ਨੂੰ ਡਿਸਕ੍ਰਾਈਬ ਕਰਨਾ ਚਾਹੀਏ, ਹੈ ਨਾ, ਲਾਈਕ ਆਪਾਂ ਕੈਨੇਡਾ ਜਾਂਦੇ, ਆਸਟ੍ਰੇਲੀਆ ਜਾਂਦੇ, ਉੱਥੇ ਲੋਕਾਂ ਨੂੰ ਕਮਾਉਣ ਦੀ ਟੈਨਸ਼ਨ ਆ, ਹੈ ਨਾ, ਜੌਬ ਦੀ ਟੈਨਸ਼ਨ ਆ, ਪਲੱਸ ਉਹਨਾਂ ਨੂੰ ਸਟੱਡੀ ਦੀ ਟੈਨਸ਼ਨ, ਐਗਜ਼ਾਮ ਕਲੀਅਰ ਕਰਨ ਦੀ ਵੀ ਟੈਨਸ਼ਨ ਆ ਜਿਹਦੀ ਸਟੱਡੀ ਵੀ ਕਰ ਰਿਹਾ। ਤੁਸੀਂ ਯੂਰਪ ਨਾਲ ਰਿਲੇਟਡ ਕਰ ਸਕਦੇ ਹੋ, ਉੱਥੇ ਸਟ੍ਰੈਸ ਲੈਵਲ ਕਿੰਨਾ ਆ ਜਾਂ ਫਿਰ ਕੁਝ ਇਸ ਤਰ੍ਹਾਂ ਦਾ?
ਮੈਂ ਦੱਸਦਾ, ਸਟ੍ਰੈਸ ਤੋਂ ਗੱਲ ਕਰਦਾ ਜੀ, ਮੈਂ ਯੂਰਪ ਦੀਆਂ ਪੰਜ ਛੇ ਚੀਜ਼ਾਂ ਮੇਨ ਦੱਸੂਗਾ।
ਜੀ।
ਮੋਸਟ ਮਤਲਬ richest continent on the planet ਕਿਹੜਾ? That is Europe.
Europe, okay.
Richest.
ਜੀ।
Secondly, richest country of the world, Luxembourg, that is in Europe, Schengen.
ਜੀ।
ਤੀਜੇ ਨੰਬਰ ਤੇ ਜਿਹੜੀ ਤੁਸੀਂ ਸਟ੍ਰੈਸ ਦੀ ਗੱਲ ਕੀਤੀ ਹੈ, happiest country of the world, ਜਿਹੜਾ 8 ਟਾਈਮਸ, ਇੱਕ ਵਾਰੀ ਤੁੱਕਾ ਲੱਗ ਸਕਦਾ ਜੀ, 8 ਟਾਈਮਸ ਜਿਹੜਾ ਖਿਤਾਬ ਜਿੱਤ ਚੁੱਕੀ ਕੰਟਰੀ, ਜਿਹਦੇ 'ਚ ਡਿਪਰੈਸ਼ਨ ਹੀ ਨਹੀਂ ਹੈਗੀ, ਉਹ ਕੰਟਰੀ ਕਿਹੜੀ ਹੈ?
okay. 8 ਟਾਈਮ। ਜੀ। ਓਕੇ, ਫਿਨਲੈਂਡ 8 ਟਾਈਮ ਖਿਤਾਬ ਜਿੱਤ ਚੁੱਕੀ ਆ।
ਫਿਨਲੈਂਡ। That is in Europe, yes, happiest country of the world 8 times. ਇਹ ਸਾਰੇ ਫੈਕਟਸ ਹੈ, ਤੁਸੀਂ ਇਹਨੂੰ ਵੈਰੀਫਾਈ ਕਰ ਸਕਦੇ ਹੋ।
ਜੀ।
ਮੋਸਟ ਬਿਊਟੀਫੁਲ ਕੰਟਰੀਜ਼ ਵਰਲਡ ਦੀਆਂ ਟੌਪ 4 ਚੋਂ 3 ਕੰਟਰੀਆਂ ਦੁਨੀਆ ਦੀਆਂ, ਗ੍ਰੀਸ, ਨਾਰਵੇ, ਇਟਲੀ।
ਜੀ। ਜੀ। ਓਕੇ।
ਤਿੰਨ ਹੈ ਯੂਰਪ 'ਚ।
ਤਿੰਨ ਯੂਰਪ।
ਹੋਰ ਅਸੀਂ ਪੰਜਾਬੀ ਮੋਸਟਲੀ ਕੋਸ਼ਿਸ਼ ਹੈ ਸਾਡੀ ਕਿ ਬਾਹਰ ਜਾ ਕੇ ਅਸੀਂ ਜੇ ਲੇਬਰ ਕਰਨੀ ਹੈ ਤਾਂ ਟਰੱਕਿੰਗ ਤੇ ਹੱਥ ਪੈ ਜੇ, ਕਿਉਂਕਿ ਸਭ ਨਾਲੋਂ ਜ਼ਿਆਦਾ ਪੈਸੇ ਟਰੱਕਿੰਗ 'ਚ ਮਿਲਦੇ ਆ, ਔਰ ਇਹ ਸੱਚ ਵੀ ਹੈ, ਠੀਕ ਹੈ, ਬੰਦਾ ਆਪਦਾ ਆਪ ਮਾਲਕ ਹੈ।
ਜੀ ਬਿਲਕੁਲ। ਟਰੱਕਿੰਗ 'ਚ, ਬਿਲਕੁਲ।
ਨਾਲੇ ਸਾਨੂੰ ਇਹ ਨਹੀਂ ਪਤਾ ਵੀ ਦੁਨੀਆ 'ਚ ਸਭ ਨਾਲੋਂ ਜ਼ਿਆਦਾ ਸੈਲਰੀ ਟਰੱਕ ਡਰਾਈਵਰ ਨੂੰ ਕਿਹੜੀ ਕੰਟਰੀ ਦਿੰਦੀ ਹੈ। ਅਨਫੋਰਚੂਨੇਟਲੀ ਸਾਨੂੰ ਨਹੀਂ ਪਤਾ, ਸਾਨੂੰ means most of the people ਨੂੰ ਨਹੀਂ ਪਤਾ, ਪੰਜਾਬੀਜ਼ ਨੂੰ।
ਵੈਸੇ maximum Canada famous I think so.
ਦੇਖੋ ਜੀ, ਕੈਨੇਡਾ, ਕੋਈ USA, ਕੋਈ ਆਸਟ੍ਰੇਲੀਆ, ਸੌਰੀ, ਅਨਫੋਰਚੂਨੇਟਲੀ ਰੋਂਗ ਹੈ।
ਜੀ। ਜੀ। ਓਕੇ।
ਯੂਰਪ ਦੀ ਛੋਟੀ ਜਿਹੀ ਕੰਟਰੀ, ਸ਼ੈਨਗਨ ਕੰਟਰੀ ਹੈ ਜੀ, ਫਿਰ ਮੈਂ ਤੁਹਾਨੂੰ ਨਾਮ ਲੈ ਰਿਹਾ, ਸਵਿਟਜ਼ਰਲੈਂਡ।
ਸਵਿਟਜ਼ਰਲੈਂਡ ਟਰੱਕਿੰਗ ਲਈ ਫੇਮਸ ਆ।
ਟਰੱਕਿੰਗ 'ਚ ਸਾਰਿਆਂ ਨਾਲੋਂ ਜ਼ਿਆਦਾ ਸੈਲਰੀ EMPLOYEE ਨੂੰ, ਦੁਨੀਆ 'ਚ EMPLOYEE ਨੂੰ ਸੈਲਰੀ ਜ਼ਿਆਦਾ ਦੇ ਕੇ ਕੌਣ ਖੁਸ਼ ਹੈ?
ਸੈਲਰੀ ਉਹਦੀ।
ਕੋਈ ਨਹੀਂ ਖੁਸ਼।
ਜੀ ਬਿਲਕੁਲ।
ਉਹ ਬੰਦਾ ਜ਼ਿਆਦਾ ਸੈਲਰੀ ਦਿੰਦਾ ਜਿਹਦੇ ਕੋਲ ਬੰਦੇ ਨਹੀਂ ਹੈਗੇ। ਉਹ ਕਹਿੰਦਾ ਭੇਜ ਦਿਓ ਬਾਊ ਜੀ, ਭੇਜ ਦਿਓ ਮਹਾਰਾਜ, ਆਓ ਸਹੀ, ਇੰਨੇ ਪੈਸੇ ਲੈ ਲਾ, ਮੈਂ ਅਗਾਂਹ ਅੱਗੇ ਚੀਜ਼ ਮਹਿੰਗੀ ਵੇਚ ਲੂੰਗਾ, ਤੂੰ ਆ ਜਾ, ਮੈਂ ਤੈਨੂੰ ਮਹਿੰਗਾ ਵੀ ਰੱਖਣ ਤੇ ਤਿਆਰ ਹਾਂ।
ਜੀ ਬਿਲਕੁਲ, ਹਾਂ। ਜੀ ਬਿਲਕੁਲ ਬਿਲਕੁਲ। ਜੀ। ਜੀ।
ਅਸੀਂ ਵਰਕਆਊਟ ਨਹੀਂ ਕੀਤਾ ਹੋਇਆ, ਬਾਹਰ ਜਾਣਾ ਹੈ, ਸਾਡੀ ਯਾਤਰਾ ਕੈਨੇਡਾ ਤੋਂ ਸ਼ੁਰੂ ਹੋ ਕੇ ਯੂਕੇ ਤੇ ਖਤਮ ਹੋ ਜਾਂਦੀ ਹੈ।
ਬਿਲਕੁਲ।
ਉਹਦਾ ਰੀਜ਼ਨ ਹੈ ਕਿ ਜਿਹਨੂੰ ਦੇਖ ਕੇ ਅਸੀਂ ਮੋਟੀਵੇਟ ਹੋਏ ਹਾਂ, ਆਪਣੇ ਰਿਲੇਟਿਵਸ ਨੂੰ, ਫਰੈਂਡਸ ਨੂੰ, ਫੈਮਿਲੀ ਫਰੈਂਡਸ ਨੂੰ, ਹਨਾ, ਪੜੋਸੀਆਂ ਨੂੰ, ਉਹ ਯਾਰ 10, 20, 25 ਸਾਲ ਪਹਿਲਾਂ ਜਾ ਕੇ ਇਹਨਾਂ ਕੰਟਰੀਆਂ 'ਚ ਵੱਸ ਗਏ, ਕੈਨੇਡਾ, USA, UK, ਆਸਟ੍ਰੇਲੀਆ, ਔਰ ਨਿਊਜ਼ੀਲੈਂਡ।
ਹੂੰ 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 ਹੂੰ। ਜੀ। ਜੀ।
ਲੇਕਿਨ ਹੁਣ ਸੈਚੂਰੇਸ਼ਨ ਪੁਆਇੰਟ ਆ ਗਿਆ, ਆਪਾਂ ਨੂੰ ਐਕਸੈਪਟ ਕਰਨੀ ਪਊਗੀ। ਉਹ ਇਸ ਕਰਕੇ ਆਪਾਂ ਉਹਨਾਂ ਨੂੰ ਦੇਖ ਕੇ ਮੋਟੀਵੇਟ ਹੁੰਦੇ ਹਾਂ, ਆਪਾਂ ਉਧਰ ਜ਼ੋਰ ਲਾਈ ਜਾਂਦੇ ਹਾਂ।
ਬਿਲਕੁਲ।
ਹੁਣ ਪਾਣੀ ਮੈਡਮ ਪੂਰਬ ਵੱਲ ਨੂੰ ਮੰਨ ਲਓ ਵਹਿ ਰਿਹਾ, ਜਿੰਨਾ ਮਰਜ਼ੀ ਵੱਡਾ ਤੈਰਾਕ ਹੋਵੇ, ਉਹ ਪੱਛਮ ਵੱਲ ਨੂੰ ਤੈਰਨ ਲੱਗ ਜਾਊਗਾ।
ਜੀ।
ਉਹ 10 15 ਕਿਲੋਮੀਟਰ ਬਾਅਦ ਜਾ ਕੇ ਥੱਕ ਜਾਊਗਾ, ਕਿਉਂਕਿ ਪਾਣੀ ਦੀ ਬਹਾਵ ਦੇ ਅਗੇਂਸਟ ਤੈਰ ਰਿਹਾ।
ਥੱਕ ਜਾਏਗਾ, ਬਿਲਕੁਲ। ਬਹਾਵ। ਜੀ ਬਿਲਕੁਲ।
ਉਵੇਂ ਕੰਟਰੀ ਦੀ ਪਾਲਿਸੀ ਦੇ ਅਗੇਂਸਟ ਤੁਸੀਂ ਚੱਲੋਗੇ, ਅਗਲੇ ਵੀਜ਼ੇ ਨਹੀਂ ਦਿੰਦੇ ਪਏ।
ਜੀ ਬਿਲਕੁਲ।
ਤੁਸੀਂ ਕਹਿੰਦੇ ਹੋ ਅਸੀਂ ਤਾਂ ਲੈਣਾ ਹੀ ਵੀਜ਼ਾ ਕੈਨੇਡਾ ਦਾ ਜਾਂ ਅਸੀਂ ਲੈਣਾ ਹੀ ਵੀਜ਼ਾ ਆਸਟ੍ਰੇਲੀਆ ਦਾ, ਅਗਲੇ ਤੁਹਾਨੂੰ ਪੀਆਰ ਨਹੀਂ ਦੇ ਰਹੇ।
ਜੀ।
ਹਜ਼ਾਰਾਂ ਐਗਜ਼ਾਮਪਲ ਆਇਆ, ਆਸਟ੍ਰੇਲੀਆ 'ਚ 5 ਸਾਲ, 7 ਸਾਲ, 10 ਸਾਲ ਲਾਇਆ ਆ, ਮੁੜਿਆ ਆ। ਅਸੀਂ ਕਹਿੰਦੇ ਅਸੀਂ ਆਸਟ੍ਰੇਲੀਆ ਜਾਣਾ ਜੀ।
ਜੀ।
ਚਲੋ ਜੀ, ਉਹਨਾਂ ਨੂੰ ਕੀ ਦਿੱਕਤ ਹੈ? ਤੁਸੀਂ ਪੈਸੇ ਬਟਾਉਂਦੇ ਪਏ ਹੋ, ਸਟੂਡੈਂਟ ਹੋ, ਪੈਸੇ ਬਟਾਓ, ਖਾਲੀ ਜੇਬਾਂ ਲੈ ਕੇ ਆ ਜਾਓ ਜਾਂ ਚਾਰ ਪੈਸੇ ਬਰਾਬਰ ਪੈਸੇ ਕਰਕੇ ਆ ਜਾਓ।
ਜੀ। ਜੀ।
ਲੇਕਿਨ ਉਹ ਤੁਸੀਂ ਜ਼ਿੰਦਗੀ ਦੇ 6 ਸਾਲ, 8 ਸਾਲ, 9 ਸਾਲ ਤੁਸੀਂ ਪੀਆਰ ਵੀ ਨਹੀਂ ਲਈ, ਸੈਟਲ ਨਹੀਂ ਹੋਏ, ਤੁਸੀਂ ਫੇਰ ਜ਼ੀਰੋ ਤੇ ਜ਼ੀਰੋ ਆ ਕੇ ਖੜ ਗਏ। ਮੰਨ ਲਓ ਤੁਸੀਂ 20-30 ਲੱਖ ਲਾ ਕੇ ਗਏ ਹੋ, 20-30 ਲੱਖ ਕਮਾ ਕੇ ਲੈ ਆਏ ਹੋ, ਤੁਸੀਂ ਰਹੇ ਤਾਂ ਉੱਥੇ ਹੀ, ਆਪਣੀ ਜ਼ਿੰਦਗੀ ਦੇ 8-9 ਸਾਲ ਤੁਸੀਂ ਵੇਸਟ ਕਰ ਲਏ।
ਜੀ ਬਿਲਕੁਲ।
ਉਹਨਾਂ ਬੈਟਰ ਇਹ ਹੈ ਆਪਾਂ ਉਹ ਡੈਸਟੀਨੇਸ਼ਨ ਚੁਣੀ ਹੈ। ਮੈਂ ਤੁਹਾਨੂੰ ਕਿਹਾ ਜਰਮਨੀ ਹੈ, ਕਿੱਥੇ ਹੈ? ਯੂਰਪ 'ਚ ਹੈ।
ਜੀ।
ਜਰਮਨੀ ਸਿੱਧਾ ਹੱਥ ਨਹੀਂ ਪੈਂਦਾ, ਕੋਈ ਗੱਲ ਨਹੀਂ, ਲਾਤਵੀਆ ਚੱਲ ਜਾਓ, ਲਾਤਵੀਆ 'ਚ ਪੀਆਰ ਲੈ ਲਓ ਤੇ ਜਰਮਨੀ ਜਾ ਕੇ ਕੰਮ ਕਰੀ ਚੱਲੋ, ਕੌਣ ਰੋਕਦਾ?
ਜੀ। ਕੰਮ ਕਰ ਲਓ, ਬਿਲਕੁਲ।
ਵਰਲਡ ਦੀ ਤੀਜੇ ਨੰਬਰ ਦੀ ਇਕਨੋਮੀ ਹੈ, ਵਰਲਡ ਦੀ, ਯੂਰਪ ਦੀ ਨੰਬਰ 1 ਇਕਨੋਮੀ ਹੈ।
ਜੀ। ਨਾਈਸ।
ਸਾਨੂੰ ਸਾਡੀ ਕੈਲਕੂਲੇਸ਼ਨਸ ਗਲਤ ਹੈ।
ਬਿਲਕੁਲ।
ਅਸੀਂ ਸਮਾਰਟ ਹੈ, ਸਮਾਰਟਫੋਨ ਸਾਰਿਆਂ ਦੇ ਹੱਥ 'ਚ ਹੈ, ਲੇਕਿਨ ਵਰਕਆਊਟ ਨਹੀਂ ਕੀਤਾ ਹੋਇਆ ਪ੍ਰੋਪਰਲੀ।
ਜੀ। ਜੀ।
ਜੇ ਕੋਈ ਕਰਦਾ ਮਾੜਾ ਮੋਟਾ, ਹੁਣ ਹਿੰਮਤ ਜੀ ਆਉਂਦੀ ਹੈ, ਯੂਰਪ ਬਾਰੇ ਪੜ੍ਹਦਾ, ਕਰਦਾ, ਚੈੱਕ ਕਰਦਾ, ਕਿਸੇ ਕੋਲ ਜਾਂਦਾ, ਉਹ ਏਜੰਟ ਨੈਗੇਟਿਵ ਕਰਦਾ, ਯੂਰਪ ਕੌਣ ਜਾਂਦਾ, ਭੁੱਖਾ ਮਰ ਜਾਏਗਾ, ਤੈਨੂੰ ਤਾਂ ਲੈਂਗੁਏਜ ਨਹੀਂ ਆਉਂਦੀ, ਤੈਨੂੰ ਤਾਂ ਪਾਣੀ ਨਹੀਂ ਪੁੱਛਣਾ ਕਿਸੇ ਨੇ, ਉਹ ਉੱਥੇ ਠੰਡਾ ਹੋ ਜਾਂਦਾ, ਅੱਛਾ ਤਾਂ ਕੈਨੇਡਾ ਹੀ ਭੇਜ ਦਿਓ ਜੀ।
ਬਿਲਕੁਲ। ਕਹਿੰਦੇ ਆ, ਬਿਲਕੁਲ। ਹਾਂ। ਕਹਿੰਦੇ ਆ। ਨਹੀਂ, ਔਰ ਜਿਹੜੇ ਏਜੰਟ ਏਦਾਂ ਕਹਿੰਦੇ ਕਿ ਲੈਂਗੁਏਜ ਨਹੀਂ ਆਉਂਦੀ ਜਾਂ ਕੁਝ ਵੀ ਹੈ ਨਾ, ਆਸਟ੍ਰੇਲੀਆ ਜਾਂਦੇ ਆ, ਯੂਕੇ ਜਾਂਦੇ ਆ, ਉੱਥੇ ਦੀ ਲੈਂਗੁਏਜ ਕਿਹੜੀ ਜਾਂਦੀ ਆ? ਪਿੰਡਾਂ ਦੇ ਵਿੱਚੋਂ ਬੱਚੇ ਆ ਜਿਨ੍ਹਾਂ ਨੂੰ ਇੰਗਲਿਸ਼ ਵੀ ਪ੍ਰੋਪਰ ਨਹੀਂ ਬੋਲਣੀ ਆਉਂਦੀ, ਉਹ ਟੁੱਟੀ ਫੁੱਟੀ ਇੰਗਲਿਸ਼ ਆਇਲਸ ਕਰਦੇ ਆ, ਟੁੱਟੀ ਫੁੱਟੀ ਇੰਗਲਿਸ਼ ਸਿੱਖਦੇ ਆ, ਵੀਜ਼ਾ ਲਵਾ ਕੇ ਪਹੁੰਚਦੇ ਆ, ਉਹ ਵੀ ਤਾਂ ਕਿਤੇ ਨਾ ਕਿਤੇ ਸਰਵਾਈਵ ਕਰ ਹੀ ਰਹੇ ਆ। ਬਟ ਇਹ ਬਹੁਤ ਅੱਛੀ ਗੱਲ ਤੁਸੀਂ ਕਿ ਲੋਕਾਂ ਦੇ ਡਾਊਟ ਕਲੀਅਰ ਇਸ ਟਾਈਮ ਕੀਤੇ ਆ, ਕਿਉਂਕਿ ਹਰ ਕੋਈ ਆਸਟ੍ਰੇਲੀਆ, ਕੈਨੇਡਾ, ਯੂਕੇ ਇਹ ਕੰਟਰੀਆਂ ਪਿੱਛੇ, ਹੋਰ ਨਹੀਂ ਨਿਊਜ਼ੀਲੈਂਡ ਦੇ ਪਿੱਛੇ ਭੱਜ ਰਹੇ ਆ ਕਿ ਅਗਰ ਕੈਨੇਡਾ 'ਚ ਨਹੀਂ ਲੱਗਿਆ ਤੁਸੀਂ ਨਿਊਜ਼ੀਲੈਂਡ 'ਚ ਲਾ ਲਓ। ਫਿਰ ਬਾਅਦ ਵਿੱਚ ਪ੍ਰੋਬਲਮ ਉਹੀ ਆਉਂਦੀ ਆ, ਜਾਂ ਤਾਂ ਉੱਥੋਂ ਸਟੱਡੀ ਲਈ ਵੀ ਬੱਚਾ ਪੈਸਾ ਨਹੀਂ ਕਮਾ ਪਾਉਂਦਾ, ਘਰੇ ਨਹੀਂ ਭੇਜ ਪਾਉਂਦਾ, ਜਾਂ ਫਿਰ ਉਹਨਾਂ ਨੂੰ ਕੰਮ ਨਹੀਂ ਮਿਲਦਾ, ਮੁੜ ਕੇ ਵਾਪਿਸ ਘਰ ਹੀ ਆ ਜਾਂਦੇ ਆ। ਫਿਰ ਕੀ ਫਾਇਦਾ ਇੰਨਾ ਪੈਸਾ ਲਾਏ ਦਾ?
ਸਾਰੀ ਦੁਨੀਆ ਨੂੰ ਪਤਾ ਵੀ ਯੂਕੇ ਪੀਆਰ ਜਲਦੀ ਕਿਤੇ ਨਹੀਂ ਦਿੰਦਾ, ਸਾਰੀ ਦੁਨੀਆ ਨੂੰ ਪਤਾ ਹੈ।
ਬਿਲਕੁਲ। ਬਿਲਕੁਲ।
ਤੇ ਸਾਨੂੰ ਜ਼ਿਆਦਾ ਯੂਕੇ ਵਿਕਦਾ ਪਿਆ ਜੀ, ਮੈਂ ਸਾਨੂੰ ਘੱਟ ਵੇਚ ਕੇ ਰਾਜੀ ਹਾਂ।
ਓਕੇ।
ਜਦੋਂ ਕੋਈ ਆਉਂਦਾ ਮੇਰੇ ਕੋਲ ਪੇਰੈਂਟਸ ਕਿ ਸਰ ਲੋਨ ਕਰਾਉਣਾ ਹੈ, ਏਜੰਟ ਨੂੰ ਤਾਂ ਚਾਅ ਚੜ੍ਹ ਜਾਂਦਾ ਹੋਊਗਾ ਵੀ 10-20 ਹਜ਼ਾਰ ਇੱਧਰੋਂ ਹੀ ਬਣੂਗਾ। ਮੇਰੇ ਦਿਮਾਗ ਤੇ ਟੈਨਸ਼ਨ ਪੈ ਜਾਂਦੀ ਹੈ। ਮੈਂ ਕਿਹਾ ਬੱਚੇ ਨੂੰ ਬਾਹਰ ਭੇਜਣਾ, ਇੱਕ ਤਾਂ ਦਿਲ ਦੇ ਟੁਕੜੇ ਨੂੰ ਅਲੱਗ ਕਰਨਾ, ਉੱਤੋਂ ਪਿਓ ਨੇ ਆਪਣੇ ਉੱਤੇ ਕਰਜ਼ਾ ਲੈਣਾ।
ਜੀ। ਬਿਲਕੁਲ ਬਿਲਕੁਲ। ਜੀ।
ਮੈਂ ਇਹ ਸੋਚ ਕੇ ਮੈਂ ਕਹਿੰਦਾ ਵੀ ਭਰਾ ਆ ਇੰਨੀ ਮਹਿੰਗੀ ਕਰਨ ਦੀ ਲੋੜ ਨਹੀਂ, ਆ ਜਾ ਮੈਂ ਤੈਨੂੰ ਯੂਰਪ ਭੇਜਦਾ, 4 ਲੱਖ ਫੀਸ ਭੇਜ ਦੂੰਗਾ, ਇੰਨੇ ਉਹਦੇ ਕੋਲ ਹੈਗੇ ਆ ਨਾ।
ਬਿਲਕੁਲ, ਹਾਂ।
ਇਹ ਇਨਸਾਨੀਅਤ ਆ, ਅਸੀਂ ਇਨਸਾਨ ਹੈ।
ਅਸੀਂ ਇਨਸਾਨ ਦਾ ਜਨਮ ਲਿਆ ਹੈ, ਅਸੀਂ ਇਨਸਾਨੀਅਤ ਭੁੱਲ ਗਏ ਹਾਂ ਅਨਫੋਰਚੂਨੇਟਲੀ।
ਉਹ ਚੀਜ਼ ਤਾਂ ਹੈ ਬਿਲਕੁਲ, ਹਰ ਕੋਈ ਆਪਣੀ ਜੇਬਾਂ ਭਰਨ 'ਚ ਲੱਗਿਆ ਹੋਇਆ, ਇਨਸਾਨੀਅਤ ਤਾਂ ਖਤਮ ਹੀ ਹੋ ਚੁੱਕੀ ਆ।
ਬਸ।
ਲੇਕਿਨ thanks ਕਰੂੰਗੀ ਮੈਂ ਵਿਕਾਸ ਜੀ ਦਾ ਕਿ ਸਾਨੂੰ ਐਨੇ ਅੱਛੇ ਇਨਸਾਨ ਮਿਲੇ ਜਿਨ੍ਹਾਂ ਨੇ ਆਪਣੀ ਸਹੀ ਐਕਚੁਅਲੀ ਰਾਏ ਦਿੱਤੀ ਆ। ਪੈਸਾ ਨਹੀਂ ਕਮਾਣਾ, ਜਿੰਨਾ ਵੀ ਕਮਾਣਾ ਦੱਸ ਕੇ ਦੋ ਕਿ ਹਾਂ, ਮੈਂ ਇੰਨਾ ਤੁਹਾਡੇ ਕੋਲੋਂ ਇੰਨਾ ਆਪਣੀ ਜੇਬ ਦੇ ਵਿੱਚ ਪਾ ਰਿਹਾ ਆ। ਬਾਕੀ ਆਪਾਂ ਇਹ ਗੱਲ ਕਹਿੰਦੇ ਆ ਕਿ ਅਗਰ ਆਪਾਂ ਈਸ਼ਵਰ ਨੂੰ ਪਾਣਾ, ਆਪਾਂ ਨੂੰ ਇੱਕ ਗੁਰੂ ਚਾਹੀਦਾ ਜਿਹੜਾ ਆਪਾਂ ਨੂੰ ਸਹੀ ਰਸਤੇ ਪਾ ਸਕੇ। ਤੇ ਅੱਜ ਕੱਲ੍ਹ ਤੇ ਜਿਹੜੇ ਏਜੰਟਸ ਆ, ਉਹ ਹਮੇਸ਼ਾ ਉਹਨਾਂ ਦਾ ਆਪਾਂ ਕਹਿੰਦੇ ਨਾ ਕਿ ਅਤਿਥੀ ਦੇਵੋ ਭਵ, ਉਹਨਾਂ ਦੇ ਜਿਹੜੇ ਆਏ ਆ ਕਸਟਮਰਸ ਆਏ ਨੇ ਜਾਂ ਵੀਜ਼ਾ ਲਗਵਾਉਣ ਲਈ ਕੋਈ ਵੀ ਆਇਆ, ਠੀਕ ਆ, ਉਹਨਾਂ ਨੂੰ ਗਲਤ ਰਸਤੇ ਪਾਉਂਦੇ। ਕਿਉਂ? ਉਹਨਾਂ ਨੇ ਆਪਣੀ ਜੇਬਾਂ ਭਰਨੀਆਂ ਆ। ਲੇਕਿਨ ਅਗਰ ਸਹੀ ਗੁਰੂ ਹੋਏਗਾ, ਉਹ ਆਪਣਾ ਫਾਇਦਾ ਘੱਟ ਸੋਚੇਗਾ, ਪਹਿਲਾਂ ਸਾਹਮਣੇ ਵਾਲੇ ਦਾ ਫਾਇਦਾ ਸੋਚੇਗਾ। ਤੇ ਅਗਰ ਤੁਹਾਡੀਆਂ ਵੀ ਕੁਐਰੀਜ਼ ਹੈ, ਵੈਸੇ ਤਾਂ ਅਸੀਂ ਪੂਰੀ ਕੋਸ਼ਿਸ਼ ਕੀਤੀ ਆ ਕਿ ਇਸ ਦੇ ਥਰੂ ਤੁਹਾਡੇ ਹਰ ਡਾਊਟ ਕਲੀਅਰ ਹੋਇਆ ਹੋਵੇ। ਅਗਰ ਫਿਰ ਵੀ ਤੁਹਾਡੀ ਕੋਈ ਕੁਐਰੀ ਹੈ, ਨੀਚੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰੋ। ਅਸੀਂ ਬਹੁਤ ਹੀ ਜਲਦ ਫਿਰ ਮਿਲਾਂਗੇ ਵਿਕਾਸ ਕਪੂਰ ਜੀ ਦੇ ਨਾਲ ਤੁਹਾਡੇ ਹੋਰ ਕੁਐਸਚਨਸ ਦੇ ਨਾਲ। ਦੇਖਦੇ ਰਹੋ The Beats, ਤਦ ਤੱਕ ਲਈ ਨਮਸਕਾਰ।
Thank you, thank you very much.